ਪਹਿਲਗਾਮ ਦੇ ਵਿੱਚ ਹਮਲਾ ਹੋਇਆ, ਜਿਹਦੇ ਕਰਕੇ ਪੂਰੇ ਦੇਸ਼ ਭਰ ਦੇ ਵਿੱਚ ਰੋਸ਼ ਹੈ, ਇਸ ਚੀਜ਼ ਨੂੰ ਕਿਵੇਂ ਦੇਖਦੇ?
ਉਹਨਾਂ ਨੇ ਇਹ ਦੇਖਿਆ ਵੀ ਇਹ ਸਮੁਦਾਇ ਜਿਹੜਾ ਬੰਦਾ ਅਸੀਂ ਮਾਰ ਰਹੇ ਹਾਂ, ਇਹ ਹਿੰਦੂ ਸਮੁਦਾਇ ਨਾਲ ਸੰਬੰਧ ਰੱਖਦਾ, ਸਨਾਤਨ ਨਾਲ ਸੰਬੰਧ ਰੱਖਦਾ, ਹਿੰਦੂ ਨਾਲ ਸੰਬੰਧ ਰੱਖਦਾ, ਉਹਨਾਂ ਗੋਲੀ ਮਾਰ। ਡਾਊਨ ਟੂ ਅਰਥ ਆ ਕੇ ਜ਼ਮੀਨੀ ਸਤਰ ਤੇ ਦੇਖੋ ਕਿ ਹਿੰਦੂਆਂ ਦੇ ਹਾਲਾਤ ਇਹ ਲੋਕ ਐਵੇਂ ਦੇ ਬਣਾਉਣਾ ਚਾਹੁੰਦੇ ਨੇ ਕਿ ਇੱਕ ਹੋਰ ਇਸਲਾਮਿਕ ਕੰਟਰੀ ਹਿੰਦੁਸਤਾਨ 'ਚ ਤਿਆਰ ਹੋ ਜਾਵੇ। ਇੱਕੋ ਧਰਮ ਨਾਲ, ਇੱਕੋ ਕਾਸਟ ਨਾਲ ਪ੍ਰੋਬਲਮ ਹੈ ਜੋ ਕਿ ਹਿੰਦੂ ਹੈ। ਆਪਦਾ ਦੇਸ਼ ਬਚਾਉਣਾ ਹੈ, ਜੇ ਤੁਸੀਂ ਆਪਦਾ ਧਰਮ ਬਚਾਉਣਾ, ਜੇ ਤੁਸੀਂ ਹਿੰਦੁਸਤਾਨ ਬਚਾਉਣਾ, ਤੇ ਤੁਹਾਨੂੰ ਨਾਥੂ ਰਾਮ ਗੋਡਸੇ ਵਰਗੇ ਸਟੈਪ ਤੁਹਾਨੂੰ ਲੈਣੇ ਪੈਣੇ ਆ।
ਇਹ ਹਰ ਵਾਰੀ ਹੁੰਦਾ, ਹਿੰਦੂ ਹੀ ਕਿਉਂ ਨਿਸ਼ਾਨਾ ਬਣਾਇਆ ਜਾਂਦਾ?
ਮੈਂ ਤਾਂ ਦੱਸ ਰਿਹਾ ਭਾਜੀ, ਪ੍ਰੋਬਲਮ ਹੀ ਉਹਨਾਂ ਨੂੰ ਹਿੰਦੂ ਹੈ।
ਕੀ ਪ੍ਰੋਬਲਮ ਹੈ, ਕੀ ਕਾਰਨ ਕੀ ਹੈ?
ਕਾਫਰ ਨੂੰ ਮਾਰੋ।
ਜੀ ਜੀ।
ਕਾਫਰ ਕੌਣ? ਆਪਾਂ ਲੋਕ ਹੀ ਆ। ਉਹ ਕਾਫਰ ਕਿਹਨੂੰ ਕਹਿੰਦੇ ਆ? ਆਪਾਂ ਲੋਕ ਕਾਫਰ ਆ ਉਹਨਾਂ ਲਈ। ਕਾਫਰ ਨੂੰ ਮਾਰੋ, ਉਹਨਾਂ ਦੀ ਜਿਹੜੀ ਧਾਰਮਿਕ ਗ੍ਰੰਥ ਨੇ ਉਹ ਚੀਜ਼ ਕਹਿੰਦੇ ਕਾਫਰ ਨੂੰ ਮਾਰੋ।
ਸੈਨਾ ਇੱਕ ਸਹੀ ਆਵਾਜ਼ ਚੱਕਦੀ ਹੈ, ਹਰ ਮੁੱਦੇ ਤੇ ਸਹੀ ਆਵਾਜ਼ ਚੱਕਦੀ ਹੈ, ਪਰ ਕਾਫਰ ਸ਼ਬਦ ਕਿਉਂ ਵਰਤਿਆ ਜਾਂਦਾ?
ਦੇਖੋ, ਮੈਂ ਵੀ ਸਟੱਡੀ ਕੀਤੀ ਇਸ ਚੀਜ਼ ਉੱਤੇ ਵੀ ਯਾਰ ਸਾਡੇ ਨਾਲ ਇੰਨੀ ਨਫ਼ਰਤ ਕਿਉਂ ਹੈ। ਉਹ ਕਹਿੰਦੇ ਵੀ ਦੇਸ਼ ਨੂੰ ਇਸਲਾਮਿਕ ਕੰਟਰੀ ਕਿੱਦਾਂ ਬਣਾਉਣੀ ਅਸੀਂ, ਉਹ ਜਿੱਥੇ ਇੱਕ ਹਿੰਦੂ ਮਰੂਗਾ ਤੇ ਮੈਂ ਸਾਹਮਣੇ ਚਾਰ ਮਾਰੂੰਗਾ।
ਹੂੰ
ਤੇ ਸ਼ਾਇਦ ਸਾਨੂੰ ਉਸੇ ਸੁਭਾਸ਼ ਚੰਦਰ ਬੋਸ ਦੇ ਡਿਸੀਜਨ ਦੀ ਲੋੜ ਹੈ ਅੱਜ ਦੀ ਡੇਟ ਦੇ ਵਿੱਚ।
ਜੋ ਕਾਰਵਾਈ ਹੋਣੀ ਚਾਹੀਦੀ ਸੀ ਪ੍ਰਧਾਨ ਮੰਤਰੀ ਵੱਲੋਂ, ਹਜੇ ਤੱਕ ਉਹ ਕੀਤੀ ਨਹੀਂ ਗਈ ਕਾਰਵਾਈ।
ਨਹੀਂ ਹੋਈ। ਜੋ ਜੋ ਅਸੀਂ ਐਕਸੈਪਟ ਕਰਦੇ ਸੀਗੇ ਵੀ ਬੀਜੇਪੀ ਇੱਕ ਕਹਿ ਦਈਏ ਵੀ ਵੀ ਜੋ ਸਟੈਪ ਬੀਜੇਪੀ ਪਾਰਟੀ ਨੂੰ ਚਾਹੀਦਾ ਸੀਗਾ ਜਾਂ ਬੀਜੇਪੀ ਸਰਕਾਰ ਨੂੰ ਚਾਹੀਦਾ, ਉਹ ਸਟੈਪ ਸਾਨੂੰ ਹਜੇ ਤੱਕ ਕਿਸੇ ਨੂੰ, ਆਮ ਜਨਤਾ ਨੂੰ, ਪਬਲਿਕ ਨੂੰ, ਹਿੰਦੂ ਸੰਗਠਨਾਂ ਨੂੰ, ਕਿਸੇ ਨੂੰ ਵੀ ਨਜ਼ਰ ਨਹੀਂ ਆਇਆ। ਪਰਿਵਾਰ ਦਾ ਵੋਟ ਬੈਂਕ ਖਰਾਬ ਕਰ ਰਹੇ ਨੇ, ਇਹ ਆਪਣੇ ਤੋਂ ਹਿੰਦੂ ਸੰਗਠਨ ਦੂਰ ਕਰ ਰਹੇ ਨੇ।
ਜੀ। ਕਿਸੇ ਦੀ ਜਾਨ ਤੋਂ ਵੱਧ ਪਿਆਰੀ ਸਿਆਸਤ ਹੈ ਇਹਨਾਂ ਨੂੰ।
ਮੈਂ ਦੱਸਦਾ ਰਿਹਾ,
ਪਰ ਕਈ ਭਗਤਾਂ ਨੇ ਵੀਡੀਓ ਦੇਖ ਕੇ ਕਹਿਣਾ ਵੀ ਇਕੱਲੀ ਸ਼ਿਵ ਸੈਨਾ ਹੀ ਕਿਉਂ ਆਵਾਜ਼ ਚੱਕਦੀ ਹੈ, ਬਾਕੀ ਲੋਕਾਂ ਨੂੰ ਕੀ ਹੈ? ਇਹ ਵੀ ਕਾਫੀ ਸਵਾਲ ਤੁਹਾਡੇ ਮੂਹਰੇ ਆਉਂਦੇ ਨੇ ਵੀ ਸ਼ਿਵ ਸੈਨਾ ਹੀ ਕਿਉਂ?
ਦੇਖੋ ਜਾਗਦੇ ਜਾਗਦੇ ਜ਼ਮੀਰ ਵਾਲਿਆਂ ਨੂੰ ਲੜਾਈ ਵਾਸਤੇ ਲੋੜ ਨਹੀਂ ਪੈਂਦੀ ਹਾਕ ਮਾਰਨ ਦੀ। ਪੰਜਾਬ ਦੇ ਲੋਕਾਂ ਨੇ ਸੋਚਿਆ ਕਦੇ ਕਿੰਨੇ ਘੁਸਪੈਠੀਏ ਬੰਗਲਾਦੇਸ਼ੀ ਪੰਜਾਬ 'ਚ ਹੋਣਗੇ?
ਜੀ।
ਕਦੇ ਇਸ ਚੀਜ਼ ਦਾ ਫਿਲਟਰ ਕਰਨ ਦੀ ਕੋਸ਼ਿਸ਼ ਕੀਤੀ ਆਪਾਂ?
ਤੁਹਾਡੇ ਅਮਿਤ ਅਰੋੜਾ ਵੀਡੀਓ ਕਾਫੀ ਪਾਉਂਦੇ ਨੇ ਵੀ ਮੇਰੇ ਕਿੱਟ ਲਾ ਕੇ ਭੇਜੋ, ਮੈਂ ਪਾਕਿਸਤਾਨ ਉਡਾ ਦਾਂਗਾ। ਇਹਨਾਂ ਦੇ ਬਿਆਨ ਨੂੰ ਕਿਵੇਂ ਦੇਖਦੇ
ਮੈਂ ਤੁਹਾਡੇ ਅੱਗੇ ਬੇਨਤੀ ਕਰਦਾ, ਆ ਲਾਇਨ ਬੱਬਰ ਸ਼ੇਰ ਹੋ ਗਿਆ ਤਿਆਰ, ਧੱਜੀਆਂ ਉਡਾ ਦੇਗਾ ਪਾਕਿਸਤਾਨ ਦੀਆਂ, ਪਾਕਿਸਤਾਨ ਨੂੰ ਪੂਰਾ ਖਲੇਰ ਕੇ ਰੱਖ ਦੇਗਾ।
ਹੋ ਤੁਸੀਂ? ਇਹ ਇਹੋ ਜਿਹੇ ਸੋਸ਼ਲ ਮੀਡੀਆ ਤੇ ਬਿਆਨ ਦੇਣੇ ਚਾਹੀਦੇ?
ਦੇਖੋ ਵੀ ਜੇ ਮੇਰੇ ਦੇਸ਼ ਨੂੰ ਮੇਰੀ ਲੋੜ ਹੈ ਤਾਂ ਮੈਨੂੰ ਬੰਬ ਲਾ ਕੇ ਭੇਜੋ, ਮੈਂ ਜਾਣ ਨੂੰ ਤਿਆਰ ਹਾਂ।
ਪਰ ਟਰੋਲ ਹੋ ਰਹੇ ਨਾ, ਕਿ ਕਹਿ ਰਹੇ ਵੀ ਟਰੋਲ ਹੋ ਰਹੇ, ਕਮੈਂਟ ਦੇਖਣ ਵਾਲੇ ਹੁੰਦੇ ਨੇ।
ਇਹੀ ਤਾਂ ਤੁਸੀਂ ਪ੍ਰੋਬਲਮ ਸਮਝਦੇ ਨਹੀਂ ਵੀ ਸਾਡੇ ਲੋਕਾਂ 'ਚ ਹੀ ਇਹ ਸਵਾਲ ਕਿਉਂ ਉੱਠਦਾ, ਦੂਸਰੇ ਸਮੁਦਾਇ 'ਚ ਕਿਉਂ ਨਹੀਂ ਉੱਠਦਾ?
ਉਹੀ ਗੱਲ ਨਾ, ਆਪਣੇ ਹੀ ਲੋਕ ਇਹ ਸਵਾਲ
ਮੈਂ ਉਹੀ ਦੱਸਦਾ ਨਾ ਵੀ।
ONDUTYPUNJAAB ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਨਰਿੰਦਰ। ਪਹਿਲਗਾਮ ਦੇ ਵਿੱਚ ਹੋਏ ਹਮਲੇ ਨੇ ਪੂਰੇ ਦੇਸ਼ ਭਰ ਦੇ ਵਿੱਚ ਇੱਕ ਐਸਾ ਮਾਹੌਲ ਪੈਦਾ ਕਰਤਾ ਹੈ ਕਿ ਹਰ ਦੇਸ਼ ਵਾਸੀ ਦੇ ਮਨ ਦੇ ਵਿੱਚ ਰੋਸ਼ ਹੈ ਤੇ ਇਸੇ ਰੋਸ਼ ਦੇ ਤਹਿਤ ਸ਼ਿਵ ਸੈਨਾ ਪੰਜਾਬ ਹਰ ਇੱਕ ਮੁੱਦੇ ਤੇ ਆਵਾਜ਼ ਵੀ ਚੁੱਕਦੀ ਹੈ ਅਤੇ ਪਹਿਲਗਾਮ ਦੇ ਮੁੱਦੇ ਤੇ ਵੀ ਡਟ ਕੇ ਵਿਰੋਧ ਕੀਤਾ ਅਤੇ ਆਵਾਜ਼ ਚੁੱਕੀ ਹੈ। ਸਾਡੇ ਨਾਲ ਮੌਜੂਦ ਨੇ Bhanu Partap, ਜੋ ਕਿ ਪੰਜਾਬ ਸ਼ਿਵ ਸੈਨਾ ਯੂਥ ਦੇ ਚੇਅਰਮੈਨ ਵੀ ਨੇ। ਸਵਾਗਤ ਕਰ ਲੈਂਦੇ ਹਾਂ ਸਰ, ਬਹੁਤ ਬਹੁਤ ਸਵਾਗਤ ਹੈ ਜੀ।
ਜੈ ਸ਼੍ਰੀ ਰਾਮ ਜੀ, ਹਰ ਹਰ ਮਹਾਦੇਵ, ਜੈ ਸ਼੍ਰੀ ਰਾਮ।
ਸਰ, ਇੱਕ ਪਹਿਲਗਾਮ ਦੇ ਵਿੱਚ ਹਮਲਾ ਹੋਇਆ ਜਿਹਦੇ ਕਰਕੇ ਪੂਰੇ ਦੇਸ਼ ਭਰ ਦੇ ਵਿੱਚ ਰੋਸ਼ ਹੈ, ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਪਹਿਲਗਾਮ ਤਾਂ ਇੱਕ ਛੋਟਾ ਜਿਹਾ ਹਮਲਾ ਗਿਣਦਾ ਵਾਂ। ਉਸ ਤੋਂ ਪਹਿਲਾਂ ਕਸ਼ਮੀਰ ਦੇ ਵਿੱਚ ਕਿੰਨੇ ਹਿੰਦੂ ਨਿਰਦੋਸ਼ ਪੰਡਤ ਮਾਰੇ ਗਏ ਔਰ ਉਸ ਤੋਂ ਇਲਾਵਾ ਵੀ ਸਾਡੇ ਸੀਆਰਪੀਐਫ ਜਵਾਨਾਂ ਉੱਤੇ ਹਮਲਾ ਹੋਇਆ, ਉਹਦਾ ਬਾਅਦ ਚ ਇੱਕ ਰਿਜ਼ਲਟ ਪਹਿਲਗਾਮ ਵੀ ਆ ਗਿਆ।
ਜੀ। ਜੀ।
ਦੇਖੋ, ਪਹਿਲਗਾਮ ਬੜਾ ਦੁਖਦ ਹਮਲਾ ਦੇਸ਼ ਨੇ ਭੋਗਿਆ, ਉਸ ਤੋਂ ਪਹਿਲਾਂ ਕਈ ਘਟਨਾਵਾਂ ਦੇਸ਼ ਨੇ ਭੋਗੀਆਂ, ਪਰ ਹੈਰਾਨੀਯੋਗ ਗੱਲ ਇਹ ਹੈ ਵੀ ਦੇਸ਼ ਦੇ ਵਿੱਚ ਹੀ ਕੁਝ ਸਾਡੇ ਇਹੋ ਜਿਹੇ ਕੀੜੇ ਪਨਪ ਰਹੇ ਨੇ ਵੀ ਜਿਹੜੇ ਪਾਕਿਸਤਾਨ ਨਾਲ ਪਿਆਰ ਜ਼ਾਹਿਰ ਕਰਦੇ ਨੇ।
ਜੀ।
ਆਪ ਦੀ ਲੋੜ ਵਾਸਤੇ ਇਹ ਲੋਕ ਤਾਂ ਕੁਝ ਵੀ ਕਰ ਸਕਦੇ ਨੇ।
ਜੀ।
ਮੈਂ ਇੱਕ ਸ਼ਿਵ ਸੈਨਿਕ ਹੋਣ ਦੇ ਨਾਤੇ, ਹਿੰਦੂਵਾਦੀ ਹੋਣ ਦੇ ਨਾਤੇ, ਸਾਨੂੰ ਲੋਕ ਕਹਿੰਦੇ ਆ ਵੀ ਤੁਸੀਂ ਫਿਰਕਾ ਪ੍ਰਸਤ ਲੋਕ, ਤੁਸੀਂ ਨਫ਼ਰਤ ਫੈਲਾਉਂਦੇ ਹੋ ਜਾਂ ਤੁਸੀਂ ਲੋਕ ਸ਼ਿਵ ਸੈਨਾ ਵਾਲੇ ਦੋ ਧਰਮਾਂ 'ਚ ਪਾੜ ਪਾਉਂਦੇ ਹੋ, ਐਂ ਕਰਦੇ ਹੋ।
ਜੀ। ਜੀ।
ਪਰ ਮੈਂ ਇਹ ਕਹਿੰਦਾ ਵਾਂ, ਜਦੋਂ ਪਹਿਲਗਾਮ ਤੇ ਜਿਹੜਾ ਹਮਲਾ ਹੋਇਆ, ਉਹਦੇ 'ਚ ਕੋਈ ਉਹਨਾਂ ਨੇ ਉਹ ਨਹੀਂ ਪੁੱਛੀ, ਜਾਤੀ ਨਹੀਂ ਪੁੱਛੀ, ਉਹਨਾਂ ਨੇ ਸਿਰਫ ਧਰਮ ਪੁੱਛਿਆ।
ਜੀ। ਜੀ। ਜੀ।
ਉਹਨਾਂ ਨੇ ਇਹ ਦੇਖਿਆ ਵੀ ਇਹ ਸਮੁਦਾਇ ਜਿਹੜਾ ਬੰਦਾ ਅਸੀਂ ਮਾਰ ਰਹੇ ਹਾਂ, ਇਹ ਹਿੰਦੂ ਸਮੁਦਾਇ ਨਾਲ ਸੰਬੰਧ ਰੱਖਦਾ, ਸਨਾਤਨ ਨਾਲ ਸੰਬੰਧ ਰੱਖਦਾ, ਹਿੰਦੂ ਨਾਲ ਸੰਬੰਧ ਰੱਖਦਾ, ਉਹਨਾਂ ਗੋਲੀ ਮਾਰਤੀ।
ਜੀ।
ਕਿਆ ਉਹਨਾਂ ਨੇ ਕਦੇ ਉੱਥੇ ਕਿਸੇ ਹੋਰ ਧਾਰਮਿਕ ਵਿਅਕਤੀ ਨੂੰ ਗੋਲੀ ਮਾਰੀ?
ਜੀ।
ਨਹੀਂ ਮਾਰੀ ਨਾ। ਤਾਂ ਕੁੱਲ ਮਿਲਾ ਕੇ ਇੱਕ ਇਹੋ ਜਿਹਾ ਏਜੰਡਾ ਦੇਸ਼ ਵਿੱਚ ਚੱਲ ਰਿਹਾ ਹੋਇਆ ਹਿੰਦੂ ਵਿਰੋਧੀ, ਆਪਾਂ ਲੋਕਾਂ ਨੂੰ ਨਜ਼ਰ ਨਹੀਂ ਆ ਰਿਹਾ ਕਿਉਂਕਿ ਆਪਾਂ ਲੋਕ ਆਪਣੇ ਵਪਾਰ, ਕਾਰੋਬਾਰ, ਕੰਮਾਂ 'ਚ ਬਿਜ਼ੀ ਹਾਂ।
ਜੀ। ਜੀ।
ਜਦੋਂ ਤੁਸੀਂ ਡਾਊਨ ਟੂ ਅਰਥ ਆ ਕੇ ਜ਼ਮੀਨੀ ਸਤਰ ਤੇ ਦੇਖੋ ਕਿ ਹਿੰਦੂਆਂ ਦੇ ਹਾਲਾਤ ਇਹ ਲੋਕ ਐਵੇਂ ਦੇ ਬਣਾਉਣਾ ਚਾਹੁੰਦੇ ਨੇ ਕਿ ਇੱਕ ਹੋਰ ਇਸਲਾਮਿਕ ਕੰਟਰੀ ਹਿੰਦੁਸਤਾਨ 'ਚ ਤਿਆਰ ਹੋ ਜਾਵੇ।
ਜੀ। ਇੱਕ ਜਦੋਂ ਹਮਲਾ ਕੀਤਾ ਗਿਆ, ਬੱਚੇ ਵੀ ਸੀ ਉੱਥੇ, ਲੇਡੀਜ਼ ਵੀ ਸੀਗੀਆਂ, ਬੰਦਿਆਂ ਨੂੰ ਅਲੱਗ ਕਰਕੇ ਗੋਲੀ ਮਾਰ ਕੇ ਲੇਡੀਜ਼ ਨੂੰ ਕਿਹਾ ਗਿਆ ਜਾ ਕੇ ਮੋਦੀ ਨੂੰ ਦੱਸ ਦੇ। ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ ਤੁਸੀਂ? ਕੀ ਸੰਦੇਸ਼ ਦੇਣਾ ਚਾਹੁੰਦੇ ਨੇ ਇਹ ਕਿ ਦੇਸ਼ ਦੀ ਜਿਹੜੀ ਅਰਥ ਵਿਵਸਥਾ ਉਹਨੂੰ ਖਰਾਬ ਕਰਨਾ ਚਾਹੁੰਦੇ ਨੇ?
ਨਹੀਂ ਨਹੀਂ, ਇਹਨਾਂ ਨੂੰ ਸਿਰਫ ਔਰ ਸਿਰਫ ਜਿਹੜੀ ਪ੍ਰੋਬਲਮ ਹੈ ਉਹ ਹਿੰਦੂ ਨਾਲ ਪ੍ਰੋਬਲਮ ਹੈ।
ਜੀ।
ਇੱਕੋ ਧਰਮ ਨਾਲ, ਇੱਕੋ ਕਾਸਟ ਨਾਲ ਪ੍ਰੋਬਲਮ ਹੈ ਜੋ ਕਿ ਹਿੰਦੂ ਹੈ।
ਜੀ।
ਇੱਕ ਫਿਲਮ ਸੀਗੀ ਸ਼ੌਰਿਆ, ਉਹਦੇ ਵਿੱਚ ਇੱਕ ਕਰਨਲ ਦਾ ਡਾਇਲੋਗ ਤੁਸੀਂ ਸੁਣਿਆ ਹੋਣਾ ਹੈ ਕਿ ਇਹ ਦਸ ਦਸ ਸਾਲ ਕੇ ਬੱਚੇ ਨਹੀਂ, ਇਹ ਲੋਲੀਪੌਪ ਲੋਲੀਪੌਪ ਕੀ ਤਰ੍ਹਾਂ ਇੱਕ ਸੰਤਾਲੀਸ ਲੈ ਕੇ ਘੂਮਤੇ ਹੈ। ਤਾਂ ਕਿੱਥੇ ਨਾ ਕਿੱਥੇ ਜਿਹੜਾ ਉਹ ਡਾਇਲੋਗ ਹੈ ਨਾ, ਉਹ ਰਿਐਲਿਟੀ ਹੈ।
ਉਹ ਸਾਨੂੰ ਲੋਕਾਂ ਨੂੰ ਉਸ ਚੀਜ਼ ਤੇ, ਜਿਹੜੀ ਸ਼ੋਰੇ ਫਿਲਮ ਦਾ ਡਾਇਰੈਕਟਰ ਜਿਹੜਾ ਕਰਨਲ ਸੀਗਾ, ਜਿਹਨੇ ਡਾਇਲੋਗ ਕੀਤਾ ਹੈ, ਉਹਦੀ ਭਾਸ਼ਾ ਤੇ ਉਤਰਨਾ ਪੈਣਾ।
ਹੂੰ ਜੀ ਜੀ
ਜੇ ਤੁਸੀਂ ਆਪਦਾ ਦੇਸ਼ ਬਚਾਉਣਾ ਹੈ, ਜੇ ਤੁਸੀਂ ਆਪਦਾ ਧਰਮ ਬਚਾਉਣਾ ਹੈ, ਜੇ ਤੁਸੀਂ ਹਿੰਦੁਸਤਾਨ ਬਚਾਉਣਾ, ਤੇ ਤੁਹਾਨੂੰ ਨਾਥੂ ਰਾਮ ਗੋਡਸੇ ਵਰਗੇ ਸਟੈਪ ਤੁਹਾਨੂੰ ਲੈਣੇ ਪੈਣੇ ਹੈ।
ਜੀ
ਸਮਝਦੇ ਹੋ? ਕਿਸੇ ਨਾਲ ਕੋਈ, ਕਿਸੇ ਧਰਮ ਨਾਲ ਕੋਈ ਉਹ ਪ੍ਰੋਬਲਮ ਨਹੀਂ ਹੈ, ਸਿਰਫ ਹਿੰਦੂ ਨਾਲ ਪ੍ਰੋਬਲਮ ਹੈ, ਹਿੰਦੂ ਰਾਸ਼ਟਰ ਨਾਲ ਪ੍ਰੋਬਲਮ ਹੈ, ਸਨਾਤਨ ਦੇ ਲੋਕਾਂ ਨਾਲ ਪ੍ਰੋਬਲਮ ਹੈ।
ਜੀ
ਚਾਹੇ ਤੁਸੀਂ ਗੋਧਰਾ ਕਾਂਡ ਦੇਖ ਲਓ, ਠੀਕ ਹੈ ਜੀ, ਤੁਸੀਂ ਕਸ਼ਮੀਰੀ ਪੰਡਤਾਂ ਦੇ ਹਾਲਾਤ ਦੇਖ ਲਓ, ਕਸ਼ਮੀਰੀ ਫਾਈਲ ਵਿੱਚ ਫਿਲਮ ਵੀ ਬਣੀ ਉੱਤੇ।
ਜੀ ਜੀ
ਉਸ ਤੋਂ ਇਲਾਵਾ ਤੁਸੀਂ ਜੇ ਬੰਗਾਲ ਦੀ ਗੱਲ ਕਰੋ, ਉੱਥੇ ਵੀ ਹਿੰਦੂ ਮਾਰਿਆ ਜਾ ਰਿਹਾ, ਜੰਮੂ ਕਸ਼ਮੀਰ 'ਚ ਹਿੰਦੂ ਮਾਰੇ ਜਾ ਰਿਹਾ।
ਜੀ ਜੀ
ਪੰਜਾਬ 'ਚ ਗੱਲ ਕਰੋ, ਉੱਨੀ ਸੌ ਚੁਰਾਸੀ ਦੇ ਵਿੱਚ ਦਹਾਕੇ ਦੇ ਵਿੱਚ ਪੰਜਾਬ 'ਚੋਂ ਕੱਢ ਕੇ ਬੱਸਾਂ 'ਚੋਂ ਹਿੰਦੂ ਮਾਰੇ ਗਏ, ਰੋਡੇ ਮੋਨੇ ਸਾਈਡ ਤੇ ਹੋ ਜਾਓ, ਗੋਲੀਆਂ ਨਾਲ ਭੁੰਨਿਆ ਗਿਆ।
ਜੀ ਹੂੰ ਹੂੰ
ਮੈਂ ਤੁਹਾਨੂੰ ਕਿੰਨੇ ਹੀ ਇਹੋ ਜਿਹੇ ਗਿਣਾ ਸਕਦਾ ਔਨ ਰਿਕਾਰਡ ਜਿਹੜੇ ਬੋਲਦੇ ਆ ਵੀ ਹਿੰਦੂਆਂ ਦਾ ਨਰਸੰਹਾਰ ਹੋਇਆ।
ਜੀ ਜੀ
ਪੈਂਤੀ ਹਜ਼ਾਰ ਹਿੰਦੂ ਪੰਜਾਬ 'ਚ ਮਾਰਿਆ ਗਿਆ ਚੁਰਾਸੀ ਦੇ ਵਿੱਚ, ਜੰਮੂ ਕਸ਼ਮੀਰ ਦੇ ਵਿੱਚ ਲੱਖਾਂ ਦੇ ਹਿਸਾਬ ਨਾਲ ਹਿੰਦੂ ਮਾਰਿਆ ਗਿਆ, ਬੰਗਾਲ ਦੇ ਵਿੱਚ ਲੱਖਾਂ ਹਿਸਾਬ ਨਾਲ ਹਿੰਦੂ ਮਾਰਿਆ ਗਿਆ।
ਜੀ ਜੀ
ਸਮਝਦੇ ਹੋ? ਕੋਈ ਗਿਣਤੀ ਨਹੀਂ ਹੈ ਔਰ ਇਹ ਸਟ੍ਰੈਟਜੀ ਹੈ, ਔਨ ਰਿਕਾਰਡ ਤੁਸੀਂ ਦੇਖਿਓ, ਹਮੇਸ਼ਾ ਇਹਨਾਂ ਲੋਕਾਂ ਨੇ ਦੋ ਚਾਰ ਪੰਜ ਸਾਲ ਬਾਅਦ ਨਾ ਹਿੰਦੂ ਟਾਰਗੇਟ ਕੀਤਾ ਔਰ ਬੜੀ ਭਾਰੀ ਗਿਣਤੀ ਤੇ ਕੀਤਾ।
ਹੂੰ ਇਹ ਹਰ ਵਾਰੀ ਹੁੰਦਾ, ਹਿੰਦੂ ਹੀ ਕਿਉਂ ਨਿਸ਼ਾਨਾ ਬਣਾਇਆ ਜਾਂਦਾ?
ਮੈਂ ਤਾਂ ਦੱਸ ਰਿਹਾ ਭਾਜੀ, ਪ੍ਰੋਬਲਮ ਹੀ ਉਹਨਾਂ ਨੂੰ ਹਿੰਦੂ ਤੋਂ ਹੈ।
ਕੀ ਪ੍ਰੋਬਲਮ ਹੈ, ਕੀ ਕਾਰਨ ਕੀ ਆ ਕੋਈ?
ਦੇਖੋ, ਇੱਕ ਜਿਹੜਾ ਸਮੁਦਾਇ ਹੈ ਜੀ, ਉਹਨਾਂ ਨੂੰ ਬਚਪਨ ਤੋਂ ਇੱਕ ਚੀਜ਼ ਸਿਖਾਈ ਗਈ ਹੈ ਵੀ ਕਾਫਰ ਨੂੰ ਮਾਰੋ।
ਜੀ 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 ਹੂੰ
ਕਾਫਰ ਕੌਣ? ਆਪਾਂ ਲੋਕ ਹੀ ਆ। ਉਹ ਕਾਫਰ ਕਿਹਨੂੰ ਕਹਿੰਦੇ ਆ? ਆਪਾਂ ਲੋਕ ਕਾਫਰ ਆ ਉਹਨਾਂ ਲਈ। ਕਾਫਰ ਨੂੰ ਮਾਰੋ, ਉਹਨਾਂ ਦੀ ਜਿਹੜੀ ਧਾਰਮਿਕ ਗ੍ਰੰਥ ਨੇ ਉਹ ਚੀਜ਼ ਕਹਿੰਦੇ ਕਾਫਰ ਨੂੰ ਮਾਰੋ।
ਪਰ ਹਰ ਵਾਰੀ ਸ਼ਿਵ ਸੈਨਾ ਇੱਕ ਸਹੀ ਆਵਾਜ਼ ਚੱਕਦੀ ਹੈ, ਹਰ ਮੁੱਦੇ ਤੇ ਸਹੀ ਆਵਾਜ਼ ਚੱਕਦੀ ਹੈ, ਪਰ ਕਾਫਰ ਸ਼ਬਦ ਕਿਉਂ ਵਰਤਿਆ ਜਾਂਦਾ?
ਦੇਖੋ, ਉਹਨਾਂ ਦੀ ਜਿਹੜੀ ਸ਼ਬਦਾਵਲੀ ਹੈ ਨਾ, ਉਹ ਕਹਿੰਦਾ ਜਿਹੜਾ ਵਿਅਕਤੀ ਸਾਡੇ ਸਮੁਦਾਇ ਦੇ ਨਾਲ, ਸਾਡੇ ਧਰਮ ਦੇ ਨਾਲ ਨਹੀਂ ਹੈ, ਉਹ ਸਾਡੇ ਨਾਲ ਸਾਡੇ ਲਈ ਕਾਫਰ ਹੈ।
ਜੀ।
ਤੁਸੀਂ ਉਹਦਾ ਕਤਲ ਕਰਨਾ ਵੀ ਤੁਹਾਡੇ ਲਈ ਜਾਇਜ਼ ਹੈ, ਤੁਹਾਨੂੰ ਜੰਨਤ ਨਸੀਬ ਹੋਊਗੀ।
ਜੀ ਜੀ
ਉਹਨਾਂ ਦੇ ਜਿਹੜੀ ਵਰਡਿੰਗ ਤੁਸੀਂ ਕਈ ਦੇਖੋ, ਉਹਨਾਂ ਦੇ ਸਪੀਚਾਂ ਆਨਲਾਈਨ ਪਈਆਂ, ਮੈਂ ਬੜੀਆਂ ਦੇਖੀਆਂ ਉਹਨਾਂ ਦੀਆਂ।
ਜੀ
ਮੈਂ ਵੀ ਸਟੱਡੀ ਕੀਤੀ ਇਸ ਚੀਜ਼ ਉੱਤੇ ਵੀ ਯਾਰ ਸਾਡੇ ਨਾਲ ਇੰਨੀ ਨਫ਼ਰਤ ਕਿਉਂ ਹੈ। ਉਹ ਕਹਿੰਦੇ ਵੀ ਦੇਸ਼ ਨੂੰ ਇਸਲਾਮਿਕ ਕੰਟਰੀ ਕਿੱਦਾਂ ਬਣਾਉਣੀ ਅਸੀਂ?
ਹੂੰ
ਹਿੰਦੂਆਂ ਕੋਲੇ ਕੀ ਹੈ? ਦੇਖੋ, ਕਿੰਨੀਆਂ ਹੀ ਮੇਰੇ ਹਿਸਾਬ ਦੇ ਨਾਲ ਕੰਟਰੀਆਂ ਇਸ ਕ੍ਰਿਸਚਨਸ ਦੀਆਂ ਹੈਗੀਆਂ ਵਾ, ਕਿੰਨੀਆਂ ਕੰਟਰੀਆਂ ਇਸਲਾਮਿਕ ਨੇ, ਹਿੰਦੂਆਂ ਕੋਲ ਖਾਲੀ ਹਿੰਦੁਸਤਾਨ ਹੀ ਹੈ।
ਜੀ ਜੀ
ਜੇ ਅੱਜ ਹਿੰਦੂ ਨਹੀਂ ਜਾਗਿਆ, ਆਪਾਂ ਦੇਖੋ, ਆਪਾਂ ਕਸ਼ਮੀਰੀ ਪੰਡਤਾਂ ਤੋਂ ਆਪਾਂ ਸੀਖ ਨਹੀਂ ਲਈ, ਸਾਡੇ ਨਾਲ ਬੜਾ ਨਰਸੰਹਾਰ ਹੋਇਆ, ਆਪਾਂ ਉਸ ਤੋਂ ਸੀਖ ਨਹੀਂ ਲਈ।
ਜੀ ਜੀ ਜੀ
ਬੰਗਾਲ ਦੇ ਵਿੱਚ ਹਿੰਦੂ ਵੱਢਿਆ ਗਿਆ, ਆਪਾਂ ਸੀਖ ਨਹੀਂ ਲਈ।
ਜੀ
ਗੋਧਰਾ ਕਾਂਡ 'ਚ ਹਿੰਦੂ ਮਾਰਿਆ ਗਿਆ, ਆਪਾਂ ਸੀਖ ਨਹੀਂ ਲਈ।
ਜੀ
ਸੰਤਾਲੀ ਦੇ ਵਿੱਚ ਹਿੰਦੂ ਮਾਰਿਆ ਗਿਆ ਪਾਰਟੀਸ਼ਨ ਦੇ ਵਿੱਚ, ਆਪਾਂ ਸੀਖ ਨਹੀਂ ਲਈ।
ਹੂੰ ਜੀ
ਠੀਕ ਹੈ ਜੀ, ਪੁਲਵਾਮਾ ਅਟੈਕ ਹੋਇਆ, ਆਪਾਂ ਸੀਖ ਨਹੀਂ ਲਈ। ਹੁਣ ਪਹਿਲਗਾਮ ਅਟੈਕ ਹੋ ਗਿਆ, ਜੇ ਆਪਾਂ ਹਜੇ ਵੀ ਸੀਖ ਨਹੀਂ ਲਵਾਂਗੇ ਨਾ, ਤਾਂ ਆਉਣ ਵਾਲੇ ਟਾਈਮ 'ਚ ਗੱਲ ਧਿਆਨ ਰੱਖਿਓ, ਇਹ ਬਹੁਤ ਵੱਡਾ ਨਰਸੰਹਾਰ ਹਿੰਦੂਆਂ ਦਾ ਕਰਨਗੇ ਹਿੰਦੁਸਤਾਨ ਦੇ ਵਿੱਚ, ਸਾਡੀ ਧਰਤੀ ਦੇ ਵਿੱਚ, ਸਾਡੀ ਮਿੱਟੀ ਦੇ ਵਿੱਚ।
ਜੀ ਜੀ ਕਾਫੀ ਦਿਨ ਹੋ ਗਏ ਪਹਿਲਗਾਮ ਦੇ ਵਿੱਚ ਜਿਹੜਾ ਅਟੈਕ ਹੋਇਆ ਹੈ, ਹਜੇ ਤੱਕ ਕੋਈ ਤੁਹਾਨੂੰ ਲੱਗਦਾ ਇਹੋ ਜਿਹੀ ਕਾਰਵਾਈ ਹੋਈ ਆ ਜਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਕੋਈ ਇਹੋ ਜਿਹੀ ਕਾਰਵਾਈ ਕੀਤੀ ਗਈ ਹੈ? ਤੁਹਾਡੇ ਮਨ 'ਚ ਕੀ ਹੈ ਇਸ ਗੱਲ ਨੂੰ ਲੈ ਕੇ?
ਦੇਖੋ, ਸਾਡੇ ਮਨ 'ਚ ਇੱਕ ਰੋਸ਼ ਵੀ ਹੈ ਹਿੰਦੂ ਸੰਗਠਨਾਂ ਦੇ, ਹਿੰਦੂ ਸਾਰੇ ਹਿੰਦੂ ਸੰਗਠਨ, ਮੈਂ ਵੀ ਹਿੰਦੂ ਸੰਗਠਨ ਦਾ ਛੋਟਾ ਨੁਮਾਇੰਦਾ ਵਾਂ, ਵੀ ਬੀਜੇਪੀ ਨੇ ਹਜੇ ਤੱਕ ਇਸ ਚੀਜ਼ ਉੱਤੇ ਹਮਲਾ ਕਿਉਂ ਨਹੀਂ ਕੀਤਾ?
ਜੀ ਜੀ
ਮੈਂ ਕਾਫੀ ਟਾਈਮ ਪਹਿਲਾਂ ਇੱਕ ਕਲਿੱਪ ਦੇਖੀ ਸੀ ਸੁਭਾਸ਼ ਚੰਦਰ ਬੋਸ ਦੀ।
ਜੀ।
ਜਦੋਂ ਸੁਭਾਸ਼ ਚੰਦਰ ਬੋਸ ਨੂੰ ਮਹਾਤਮਾ ਗਾਂਧੀ ਨੇ ਕਿਹਾ ਵੀ ਤੂੰ ਕਾਂਗਰਸ ਦੀ ਪ੍ਰਧਾਨਗੀ ਤੋਂ ਅਸਤੀਫਾ ਦੇ, ਪੰਡਿਤ ਜਵਾਹਰ ਲਾਲ ਨਹਿਰੂ ਨੂੰ ਅਸੀਂ ਪ੍ਰਧਾਨ ਬਣਾਉਣਾ, ਤਾਂ ਸੁਭਾਸ਼ ਚੰਦਰ ਬੋਸ ਨੇ ਉਸ ਟਾਈਮ ਅਸਤੀਫਾ ਦੇਖਿਆ ਹਿੰਦੂਆਂ ਦੇ ਹਾਲਾਤ ਮਾੜੇ ਆ। ਸੁਭਾਸ਼ ਚੰਦਰ ਬੋਸ ਜੀ ਨੇ ਉਸੇ ਟਾਈਮ ਮਹਾਤਮਾ ਗਾਂਧੀ ਹੱਥ ਜੋੜ ਕੇ ਆਪਣਾ ਅਸਤੀਫਾ ਦੇ ਕੇ ਆਜ਼ਾਦ ਹਿੰਦ ਫੌਜ ਬਣਾਈ ਸੀ ਪਰ ਉਹਨਾਂ ਨੇ ਸੋਚਿਆ ਨਹੀਂ ਸੀ ਹਮਲਾ ਕਰਨ ਤੋਂ ਪਹਿਲਾਂ।
ਜੀ।
ਉਹ ਕਹਿੰਦਾ ਜਿੱਥੇ ਇੱਕ ਹਿੰਦੂ ਮਰੂਗਾ ਤੇ ਮੈਂ ਸਾਹਮਣੇ ਚਾਰ ਮਾਰੂੰਗਾ।
ਹੂੰ
ਤਾਂ ਸ਼ਾਇਦ ਸਾਨੂੰ ਉਸੇ ਸੁਭਾਸ਼ ਚੰਦਰ ਬੋਸ ਦੇ ਡਿਸੀਜਨ ਦੀ ਲੋੜ ਹੈ ਅੱਜ ਦੀ ਡੇਟ ਦੇ ਵਿੱਚ ਜੋ ਹਾਲਾਤ ਚੱਲ ਰਹੇ ਨੇ।
ਜੀ। ਇੱਕ ਮੋਹਾਲੀ ਦੇ ਵਿੱਚ ਵੀ ਸ਼ਿਵ ਸੈਨਾ ਪ੍ਰਵਕਤਾ ਪ੍ਰਵੀਨ ਗੁਪਤਾ ਜੀ ਨੇ ਪ੍ਰੈਸ ਕਾਨਫਰੰਸ ਕੀਤੀ, ਉਹਨਾਂ ਨੇ ਕਿਹਾ ਵੀ ਜੋ ਕਾਰਵਾਈ ਹੋਣੀ ਚਾਹੀਦੀ ਸੀ ਪ੍ਰਧਾਨ ਮੰਤਰੀ ਵੱਲੋਂ ਹਜੇ ਤੱਕ ਉਹ ਕੀਤੀ ਨਹੀਂ ਗਈ।
ਨਹੀਂ ਹੋਈ। ਜੋ ਜੋ ਅਸੀਂ ਐਕਸੈਪਟ ਕਰਦੇ ਸੀਗੇ ਵੀ ਬੀਜੇਪੀ ਇੱਕ ਕਹਿ ਦਈਏ ਵੀ ਵੀ ਜੋ ਸਟੈਪ ਬੀਜੇਪੀ ਪਾਰਟੀ ਨੂੰ ਚਾਹੀਦਾ ਸੀਗਾ ਜਾਂ ਬੀਜੇਪੀ ਸਰਕਾਰ ਨੂੰ ਚਾਹੀਦਾ ਸੀ, ਉਹ ਸਟੈਪ ਸਾਨੂੰ ਹਜੇ ਤੱਕ ਕਿਸੇ ਨੂੰ, ਆਮ ਜਨਤਾ ਨੂੰ, ਪਬਲਿਕ ਨੂੰ, ਹਿੰਦੂ ਸੰਗਠਨਾਂ ਨੂੰ, ਕਿਸੇ ਨੂੰ ਵੀ ਨਜ਼ਰ ਨਹੀਂ ਆਇਆ ਉਹ ਜਿਹੜੀ ਬੀਜੇਪੀ ਦੀਆਂ ਪਾਲਿਸੀਆਂ ਕੁਝ ਹੱਦ ਤੱਕ ਬੀਜੇਪੀ, ਦੇਖੋ ਬੀਜੇਪੀ ਨੂੰ ਲਿਆਉਣ ਵਾਲੇ ਕੌਣ ਹੈ?
ਜੀ।
ਹਿੰਦੂ ਪਰਿਵਾਰ ਨਹੀਂ ਤਾਂ ਨਾ ਆਪਾਂ ਗੱਲ ਕਰ ਲਈਏ ਉੱਨੀ ਸੌ ਨੜਿੰਨਵੇਂ ਦੇ ਲਗਭਗ ਸਮ ਬੀਜੇਪੀ ਸਿਰਫ ਭਜਨ ਮੰਡਲੀ ਸੀ ਵੀ ਲੋਕਾਂ ਘਰੇ ਇੱਕ ਧਰਮ ਦਾ ਪ੍ਰਚਾਰ ਕਰਦੇ ਸੀ।
ਜੀ। ਜੀ,
ਜਦੋਂ ਆਰਐਸਐਸ ਨੇ ਬੀਜੇਪੀ ਗਠਨ ਕੀਤੀ ਤਾਂ ਇਸ ਫੀਲਡ ਤੱਕ ਲਿਆਉਣ ਵਾਲੇ ਕੌਣ ਸੀ?
ਜੀ,
ਹਿੰਦੂ ਪਰਿਵਾਰ ਹੀ ਸੀਗੇ। ਹਿੰਦੂਆਂ ਨੇ ਬੀਜੇਪੀ ਨੂੰ ਵੋਟਾਂ ਪਾਈਆਂ, ਹਿੰਦੂਆਂ ਨੇ ਬੀਜੇਪੀ ਨੂੰ ਅੱਗੇ ਲਿਆਂਦਾ। ਪਰ ਅੱਜ ਬੀਜੇਪੀ ਦੂਸਰੇ ਸਮੁਦਾਇ ਦੇ ਵੋਟ ਵੱਲ ਮੂੰਹ ਵੱਲ ਕਿਉਂ ਦੇਖਦੀ ਹੈ?
ਹੂੰ
ਜੇ ਪ੍ਰਧਾਨ ਮੰਤਰੀ ਨੂੰ ਅੱਜ ਮੋਦੀ ਜੀ ਨੂੰ ਪ੍ਰਧਾਨ ਮੰਤਰੀ ਬਣਾਇਆ ਤਾਂ ਹਿੰਦੂ ਪਰਿਵਾਰਾਂ ਨੇ ਮਿਲ ਕੇ ਬਣਾਇਆ ਵਾ। ਤੁਸੀਂ ਸੋਚੋ ਤਾਂ ਦੂਸਰੇ ਸਮੁਦਾਇ ਨੇ ਤੁਹਾਨੂੰ ਵੋਟ ਪਾਈ ਹੈ ਤਾਂ ਬਹੁਤ ਵੱਡੀ ਗਲਤਫਹਿਮੀ 'ਚ ਬੀਜੇਪੀ ਲੋਕ ਜੀ ਰਹੇ ਨੇ ਔਰ ਇਹੀ ਇਹਨਾਂ ਦੀ ਇੱਕ ਗਲਤੀਆਂ ਨੇ ਵੀ ਇਹ ਲੋਕ ਉਸ ਵੋਟ ਬੈਂਕ ਦੇ ਚੱਕਰ 'ਚ ਪੈ ਕੇ ਆਪ ਦਾ ਖੁਦ ਦਾ ਹਿੰਦੂ ਪਰਿਵਾਰ ਦਾ ਵੋਟ ਬੈਂਕ ਖਰਾਬ ਕਰ ਰਹੇ ਨੇ, ਇਹ ਆਪਣੇ ਤੋਂ ਹਿੰਦੂ ਸੰਗਠਨ ਦੂਰ ਕਰ ਰਹੇ ਨੇ।
ਜੀ। ਕਿਸੇ ਦੀ ਜਾਨ ਤੋਂ ਵੱਧ ਪਿਆਰੀ ਸਿਆਸਤ ਹੈ ਇਹਨਾਂ ਨੂੰ।
ਮੈਂ ਦੱਸਦਾ ਰਿਹਾ, ਦੇਖੋ ਜੇ ਬੀਜੇਪੀ ਅੱਜ ਦੇ ਡੇਟ ਦੇ ਵਿੱਚ ਆਪਣੇ ਹਾਲਾਤ ਨਹੀਂ ਸੁਧਾਰਦੀ ਤਾਂ ਸਤਾਈ ਦੇ ਵਿੱਚ ਮੈਨੂੰ ਲੱਗਦਾ ਪ੍ਰਧਾਨ ਮੰਤਰੀ ਰਿਪੀਟ ਹੋਊਗਾ ਬੀਜੇਪੀ ਦਾ।
ਜੀ।
ਲੋਕਾਂ 'ਚ ਬਹੁਤ ਰੋਸ਼ ਹੈ, ਲੋਕੀ ਸੋਚਣ ਲੱਗ ਗਏ ਕਿ ਬੀਜੇਪੀ ਮੋਦੀ ਸਰਕਾਰ ਜਿਹੜੀ ਬੀਜੇਪੀ ਪਾਰਟੀ ਉਹ ਹਿੰਦੂਆਂ ਦੀ ਪਾਰਟੀ ਦੀ ਬਜਾਏ ਉਹ ਦੂਸਰੇ ਸਮੁਦਾਇ ਦੀ ਵੱਧ ਸੋਚਣ ਲੱਗ ਗਈ।
ਜੀ।
ਕਾਰਨ ਕੀ ਹੈ ਯਾਰ, ਤੁਸੀਂ ਮੈਨੂੰ ਦੱਸੋ, ਅੱਜ ਦੁਬਈ ਹੈ, ਦੁਬਈ ਦੇ ਵਿੱਚ ਰਾਤੋਂ ਰਾਤ ਉੱਥੇ ਸ਼ੇਖ ਨੇ, ਜਦੋਂ ਕਿ ਉਸੇ ਸਮੁਦਾਇ ਨਾਲ ਸੰਬੰਧ ਰੱਖਦਾ ਹੈ, ਉਸੇ ਸਮੁਦਾਇ ਨਾਲ ਸੰਬੰਧ ਰੱਖ ਕੇ ਉਸੇ ਸਮੁਦਾਇ ਦੇ ਲੋਕਾਂ ਨੇ ਚੱਕ ਕੇ ਬਾਹਰ ਮਾਰੇ ਇੱਕ ਘੰਟੇ 'ਚ। ਚਾਈਨਾ ਵਾ, ਚਾਈਨਾ ਨੇ ਕੀ ਕੀਤਾ ਹੈ, ਆਪ ਦੀ ਇਕਨੋਮਿਕ ਸੈੱਟ ਕਰਨ ਦੇ ਲਈ, ਆਪ ਦੇ ਦੇਸ਼ ਦੀ ਸੁਰੱਖਿਆ ਦੇ ਲਈ ਉਹਨੇ ਇੱਕ ਦਾਇਰਾ ਬਣਾਤਾ, ਉਹ ਸਮੁਦਾਇ ਉੱਥੇ ਹੀ ਰਹਿੰਦਾ, ਉਸ ਦਾਇਰੇ 'ਚ, ਉਸ ਦਾਇਰੇ 'ਚ ਬਾਹਰ ਨਹੀਂ ਆ ਪਾਉਂਦਾ।
ਜੀ।
ਇੱਥੇ ਹੀ ਸਾਡੇ 'ਚ ਸੈਕੂਲਰ ਦਾ ਕੀੜਾ ਕਦ ਤੋਂ ਜਾਗਣ ਲੱਗ ਗਿਆ ਯਾਰ? ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ ਜਾਂ ਮੈਂ ਕਿਸੇ ਦੇ ਖਿਲਾਫ ਨਹੀਂ ਆ, ਪਰ ਮੈਂ ਆਪਦੇ ਪਰਿਵਾਰ ਦੀ ਰੱਖਿਆ ਕਰਨਾ ਜਾਣਦਾ ਵਾਂ ਤੇ ਮੈਂ ਆਪਦੇ ਪਰਿਵਾਰ ਦੇ ਲਈ ਬੋਲਣਾ ਜਾਣਦਾ ਵਾਂ ਤੇ ਮੈਂ ਆਪਣੇ ਸਮੁਦਾਇ ਦੀ ਰੱਖਿਆ ਲਈ ਕੁਝ ਵੀ ਕਰ ਸਕਦਾ ਵਾਂ।
ਠੀਕ ਹੈ, ਤਾਂ ਮੈਂ ਜਿਹੜਾ ਮੈਂ ਅੱਗੇ ਮੈਂ ਅੱਗੇ ਭਾਈਚਾਰਕ ਮੈਂ ਸੋਚਦਾ ਸੀਗਾ ਸਾਂਝ, ਭਾਈਚਾਰਕ ਸਾਂਝ ਹੋਣੀ ਚਾਹੀਦੀ ਹੈ, ਦੇਸ਼ਾਂ 'ਚ ਸ਼ਾਂਤੀ ਹੋਣੀ ਚਾਹੀਦੀ ਹੈ, ਪਰ ਪਹਿਲਗਾਮ ਤੇ ਹਮਲੇ ਤੋਂ ਬਾਅਦ ਜੇ ਹੁਣ ਵੀ ਮੈਂ ਇਹ ਚੀਜ਼ ਸੋਚੂੰਗਾ ਭਾਈਚਾਰਕ ਸੈਕੂਲਰਿਜ਼ਮ, ਤਾਂ ਮੇਰੇ ਤੋਂ ਵੱਡਾ ਦੁਨੀਆ 'ਚ ਇਨਸਾਨ ਦਾ ਬੇਵਕੂਫ ਇਨਸਾਨ ਕੋਈ ਨਹੀਂ ਹੋਊਗਾ।
ਜੀ।
ਫਿਰ ਤਾਂ ਸਮਝ ਲਓ ਕਬੂਤਰ ਨੇ ਅੱਖਾਂ ਮੀਟ ਲਈਆਂ ਤੇ ਬਿੱਲੀ ਆਊਗੀ ਨਹੀਂ, ਤਾਂ ਉਹ ਗੱਲ ਹੋਊਗੀ।
ਪਰ ਕਈ ਭਗਤਾਂ ਨੇ ਵੀਡੀਓ ਦੇਖ ਕੇ ਕਹਿਣਾ ਵੀ ਇਕੱਲੀ ਸ਼ਿਵ ਸੈਨਾ ਹੀ ਕਿਉਂ ਆਵਾਜ਼ ਚੱਕਦੀ ਹੈ, ਬਾਕੀ ਲੋਕਾਂ ਨੂੰ ਕੀ ਹੈ? ਇਹ ਵੀ ਕਾਫੀ ਸਵਾਲ ਤੁਹਾਡੇ ਮੂਹਰੇ ਆਉਂਦੇ ਨੇ ਵੀ ਸ਼ਿਵ ਸੈਨਾ ਹੀ ਕਿਉਂ?
ਦੇਖੋ, ਜਾਗਦੇ ਜਾਗਦੇ ਜ਼ਮੀਰ ਵਾਲਿਆਂ ਨੂੰ ਲੜਾਈ ਵਾਸਤੇ ਲੋੜ ਨਹੀਂ ਪੈਂਦੀ ਹਾਕ ਮਾਰਨ ਦੀ।
ਜੀ।
ਜਿਹਨਾਂ ਦੇ ਜ਼ਮੀਰ ਜਾਗਦੇ ਹੁੰਦੇ ਆ, ਉਹ ਬਗੈਰ ਪੱਤਰ, ਬਗੈਰ ਇਨਵੀਟੇਸ਼ਨ ਤੇ ਬਗੈਰ ਬੁਲਾਏ ਵੀ ਆਉਂਦੇ ਨੇ।
ਜੀ।
ਤਾਂ ਸਾਡੇ ਜ਼ਮੀਰ ਜਾਗਦੇ ਨੇ, ਅਸੀਂ ਆਪਦੇ ਪਰਿਵਾਰਾਂ ਲਈ ਸੋਚਦੇ ਹਾਂ ਆਉਣ ਵਾਲਾ ਸਾਡਾ ਫਿਊਚਰ ਕੀ ਹੈ।
ਜੀ।
ਕਿ ਸਾਨੂੰ ਸ਼ਿਵ ਸੈਨਾ ਵਾਲਿਆਂ ਨੂੰ ਕੋਈ ਪੋਲੀਟੀਕਲ ਪਾਰਟੀ ਨਹੀਂ ਜਾਂਦੀ ਜਾਂ ਅਸੀਂ ਕੋਈ ਪੋਲੀਟੀਕਲ ਪਾਰਟੀ ਅਸੀਂ ਜੁਆਇਨ ਨਹੀਂ ਕਰ ਸਕਦੇ?
ਜੀ। ਹੂੰ।
ਇਹ ਸਭ ਕਰ ਸਕਦੇ, ਅਸੀਂ ਕਿਉਂ ਨਹੀਂ ਕਰਦੇ?
ਹੂੰ।
ਜੇ ਅਸੀਂ ਇਲੈਕਸ਼ਨ ਲੜਨ ਲੱਗ ਗਏ, ਅਸੀਂ ਪੋਲੀਟੀਕਲ ਪਾਰਟੀ ਨਾਲ ਜੁੜੇ, ਸਾਡਾ ਕੰਮ ਕੌਣ ਕਰੂਗਾ?
ਹੂੰ, ਬਿਲਕੁਲ।
ਸਾਡੀ ਜਗ੍ਹਾ ਕੌਣ ਲਊਗਾ?
ਜੀ।
ਜੇ ਸਾਡੇ ਰਾਜੀਵ ਟੰਡਨ ਜੀ ਤੋਂ ਪਹਿਲਾਂ ਵੀ ਕੋਈ ਪ੍ਰਧਾਨ ਰਹੇ ਆ, ਉਸ ਤੋਂ ਰਾਜੀਵ ਟੰਡਨ ਜੀ ਆਏ ਆ, ਉਸ ਤੋਂ ਬਾਅਦ ਅਸੀਂ ਲੋਕ ਆਏ ਆ, ਸਾਡੇ ਤੋਂ ਹੋਰ ਮੁੰਡੇ ਆਉਣਗੇ, ਸਮਝਦੇ ਹੋ?
ਜੀ।
ਤਾਂ ਕਿਸੇ ਨੂੰ ਕਿਸੇ ਨੇ ਤੇ ਇਸ ਲਾਈਨ ਸੰਭਾਲਣੀ ਪੈਣੀ ਆ। ਜੇ ਸਾਰੇ ਇੱਕ ਪਾਸੇ ਹੋ ਕੇ ਚੱਲਣ ਲੱਗ ਗਏ ਤਾਂ ਫਿਰ ਤਾਂ ਕੰਮ ਹੀ ਮੁੱਕ ਗਿਆ।
ਜੀ, ਬਾਕੀ ਇਹ ਵੀ ਕਿਹਾ ਜਾ ਸਕਦਾ ਵੀ ਜੇ ਇੱਕ ਬੰਦਾ ਆਵਾਜ਼ ਚੱਕਦਾ ਤਾਂ ਪਿੱਛੇ ਦਸ ਜਣਿਆਂ ਨੂੰ ਆਵਾਜ਼ ਚੱਕਣੀ ਚਾਹੀਦੀ ਹੈ, ਬਟ ਲੋਕ ਉਸ ਗੱਲ ਨੂੰ ਦੂਜੇ ਪਾਸੇ ਲੈ ਕੇ ਜਾ ਰਹੇ।
ਮੈਂ ਤੁਹਾਨੂੰ ਕਹਿ ਤਾਂ ਰਿਹਾ ਵਾਂ, ਆਪਣੇ ਆਪਣੇ ਜਿਹੜੇ ਲੋਕ ਹੈ ਨਾ, ਆਪਣੇ ਜਿਹੜੇ ਧਾਰਮਿਕ ਹਿੰਦੂ ਧਰਮ ਦੇ ਲੋਕ ਹੈ, ਉਹਨਾਂ ਦੇ ਵਿੱਚ ਇੱਕ ਭਾਈਚਾਰਕ ਜਿਹੜਾ ਕੀੜਾ ਦਿਮਾਗ 'ਚ ਵੜਿਆ ਹੋਇਆ ਨਾ, ਉਹ ਕੱਢਣਾ ਪੈਣਾ, ਸੈਕੂਲਰਿਜ਼ਮ ਕੱਢਣਾ ਪੈਣਾ।
ਹਾਂਜੀ। ਜੀ। ਜੀ।
ਪਹਿਲਗਾਮ ਦੇ ਅਟੈਕ ਤੋਂ ਬਾਅਦ ਵੀ ਜੇ ਤੁਸੀਂ ਨਹੀਂ ਸੁਧਰਦੇ, ਜੇ ਤੁਸੀਂ ਆਪਣੀ ਅੱਖਾਂ ਨਹੀਂ ਖੋਲਦੇ ਵੀ ਤੁਹਾਡੇ ਪ੍ਰਤੀ ਸਾਹਮਣੇ ਵਿਅਕਤੀ ਦੀ ਕੀ ਸੋਚ ਹੈ, ਤਾਂ ਤੁਸੀਂ ਖਤਮ ਹੋ।
ਜੀ।
ਤੁਹਾਡੀ ਆਉਣ ਵਾਲੀ ਪੀੜ੍ਹੀ ਗੁਲਾਮ ਹੈ।
ਜੀ।
ਜਦ ਤੱਕ ਅਸੀਂ ਜਿਉਂਦੇ ਹਾਂ, ਸਾਡੇ ਸਾਹ ਚੱਲਦੇ, ਅਸੀਂ ਗੁਲਾਮ ਨਹੀਂ ਬਣਨ ਦਿੰਦੇ, ਪਰ ਸਾਡੇ ਆਉਣ ਵਾਲੇ ਉਹ ਉਹਨਾਂ ਨੂੰ ਕੌਣ ਸਮਝਾਊਗਾ?
ਜੀ। ਜੀ।
ਸਮਝੋ, ਅੱਜ ਤੋਂ ਚਲੋ ਅੱਜ ਮੈਂ ਮੇਰੀ ਉਨੱਤੀ ਤੀਹ ਸਾਲ ਦੀ ਉਮਰ ਹੋ ਗਈ, ਮੈਂ ਹੋਰ ਭੋਲੇਨਾਥ ਦਾ ਕਦੋਂ ਹੁਕਮ ਹੋ ਜਾਏ, ਆਪਾਂ ਨੂੰ ਸਾਹ ਛੱਡਣਾ ਪੈ ਜਾਏ, ਕੁਝ ਨਹੀਂ ਪਤਾ।
ਹੂੰ। ਜੀ।
ਜੇ ਸਾਡੇ ਤੋਂ ਬਾਅਦ ਆਏ, ਉਹਨਾਂ ਤੋਂ ਬਾਅਦ ਵਾਲੇ ਕਿੱਥੇ ਖੜਨਗੇ?
ਹੂੰ।
ਇਹ ਤਾਂ ਤੁਹਾਨੂੰ ਸੋਚਣਾ ਪੈਣਾ ਹੈ। ਭਾਈ ਸਾਹਿਬ, ਜਦੋਂ ਭਾਰਤ ਦਾ ਡਾਈਵਰੇਸ਼ਨ ਹੋਈ ਸੀ, ਵੰਡ ਹੋਈ ਸੀ, ਉਸ ਟਾਈਮ ਪਾਕਿਸਤਾਨ ਦੇ ਵਿੱਚ ਬਾਈ ਤੋਂ ਤੇਈ ਪਰਸੈਂਟ ਹਿੰਦੂ ਪਰਿਵਾਰ ਸੀ ਔਰ ਚਾਲੀ ਪਰਸੈਂਟ ਮੇਰੇ ਖਿਆਲ ਨਾਲ ਪਚਵੰਜਾ ਪੰਜਾਹ ਪਰਸੈਂਟ ਮੁਸਲਿਮ ਪਰਿਵਾਰ ਸੀ।
ਜੀ। ਹੂੰ।
ਅੱਜ ਇੱਕ ਪਰਸੈਂਟ ਹਿੰਦੂ ਪਰਿਵਾਰ ਰਹਿ ਗਿਆ ਪਾਕਿਸਤਾਨ ਦੇ ਵਿੱਚ।
ਜੀ।
ਸਮਝਦੇ ਹੋ? ਉਹ ਉਹਨਾਂ ਨੇ ਹਿੰਦੂ ਨਾਲ ਵਿਤਕਰਾ ਕਰਕੇ ਹਿੰਦੂ ਖਤਮ ਕਰਤੇ।
ਹੂੰ।
ਠੀਕ ਹੈ, ਉਸ ਤੋਂ ਪੰਜਾਬ ਹਿੰਦੁਸਤਾਨ ਦੀ ਗੱਲ ਕਰ ਲਓ, ਇੱਥੇ ਬਾਰਾਂ ਪਰਸੈਂਟ ਸੀ, ਅੱਜ ਬਿਆਲੀ ਪਰਸੈਂਟ ਨੇ।
ਹੂੰ। ਲੁਧਿਆਣੇ 'ਚ ਵੀ ਬ- ਬਹੁਤ ਜ਼ਿਆਦਾ ਨੇ ਮੁਸਲਿਮ ਪਰਿਵਾਰ।
ਮੈਂ ਕਹਿੰਦਾ ਭਾਈ ਸਾਹਿਬ, ਤੁਸੀਂ ਮੈਂ ਤਾਂ ਪੰਜਾਬ ਸਰਕਾਰ ਨੂੰ ਵੀ ਤੇ ਲੁਧਿਆਣਾ ਪ੍ਰਸ਼ਾਸਨ ਨੂੰ ਬੇਨਤੀ ਕਰੂੰਗਾ ਵੀ ਜਿਹੜੇ ਕੁਝ ਵਿਅਕਤੀ ਇੱਥੇ ਪੰਜਾਬ ਦੇ ਐਵੇਂ ਦੇ ਨੇ ਜਿਹੜੇ ਬੰਗਾਲ ਤੋਂ ਆ ਕੇ ਰਹਿ ਰਹੇ ਨੇ, ਉਹਨਾਂ ਦੀ ਜਾਂਚ ਕਰੋ।
ਜੀ। ਜੀ।
ਵੀ ਜਿਹੜੇ ਬੰਗਲਾਦੇਸ਼ ਤੋਂ ਆ ਕੇ ਰਹੇ ਨੇ, ਘੁਸਪੈਠੀਏ ਪੰਜਾਬ 'ਚ ਵੀ ਬੈਠੇ ਨੇ, ਉਹਨਾਂ ਦੀ ਜਾਂਚ ਕਰੋ।
ਜੀ।
ਪੰਜਾਬ ਦੀ ਸੁਰੱਖਿਆ ਨੂੰ ਇੱਕ ਉਹ ਵੀ ਖਤਰਾ ਆ, ਉਹਨਾਂ ਵੱਲ ਕੋਈ ਧਿਆਨ ਨਹੀਂ ਦੇ ਰਿਹਾ।
ਹੂੰ। ਜੀ।
ਲੋੜ ਆ ਆਪਾਂ ਨੂੰ ਉਹਨਾਂ ਜਿਹੜੇ ਬੰਗਲਾਦੇਸ਼ੀ ਘੁਸਪੈਠੀਏ ਪੰਜਾਬ 'ਚ ਵੀ ਬੈਠੇ ਨੇ, ਉਹਨਾਂ ਦਾ ਇੱਕ ਫਿਲਟਰ ਕੀਤਾ ਜਾਵੇ, ਉਹਨਾਂ ਨੂੰ ਛਾਣਿਆ ਜਾਵੇ ਵੀ ਕੌਣ ਘੁਸਪੈਠੀਆ ਤੇ ਕੌਣ ਬੰਦਾ ਸਾਡੇ ਦੇਸ਼ ਦਾ ਵਾ, ਕਿਉਂਕਿ ਕਿਸੇ ਨੂੰ ਪਤਾ ਹੀ ਕੁਝ ਨਹੀਂ ਹੈ।
ਜੀ। ਜੀ। ਹੂੰ।
ਤੁਸੀਂ ਇਹ ਦੇਖੋ, ਮੈਂ ਤਾਂ ਨਿਊਜ਼ ਦੇਖ ਰਿਹਾ ਸੀਗਾ ਵੀ ਇੱਕ ਬੰਦਾ ਚਾਲੀ ਸਾਲ ਤੋਂ ਇੱਥੇ ਰਹਿ ਰਿਹਾ, ਬਗੈਰ ਵੀਜ਼ਾ ਦੇ ਲੇਡੀ ਰਹਿ ਰਹੀ ਹੈ, ਵੋਟ ਪਾ ਰਹੀ ਹੈ।
ਹੂੰ।
ਉਹ ਕੋਲ ਵੋਟਰ ਕਾਰਡ ਹੈ, ਚਾਲੀ ਸਾਲ ਤੋਂ ਉੱਥੇ ਰਹਿ ਰਹੀ ਹੈ, ਵੋਟ ਪਾ ਰਹੀ ਹੈ।
ਹੂੰ। ਜੀ।
ਸਮਝਦੇ? ਇੱਕ ਬੰਦਾ ਹੋਰ ਦੇਖਿਆ, ਇੱਕ ਸੀਆਰਪੀਐਫ ਜਵਾਨ ਸੀ, ਉਹਦੀ ਵਾਈਫ ਉੱਥੋਂ ਆਈ ਹੈ, ਉਹ ਵੀ ਪਾਕਿਸਤਾਨ ਦੀ ਹੈ, ਆਰਮੀ ਨੂੰ ਪਤਾ ਹੀ ਨਹੀਂ ਹੈ।
ਹੂੰ। ਜੀ।
ਮਤਲਬ ਇਹੋ ਜਿਹੀਆਂ ਇੰਸੀਡੈਂਟਸ ਪੰਜਾਬ 'ਚ ਕਿੰਨੀਆਂ ਹੋਣਗੀਆਂ
ਪਰ ਜਿਹੜੇ ਆਧਾਰ ਕਾਰਡ ਬਣਦੇ ਨੇ, ਉਹ ਇੱਕ ਆਇਡੈਂਟੀਫਿਕੇਸ਼ਨ ਨੇ ਵੀ ਇਹ ਤੁਹਾਡੀ ਪਹਿਚਾਣ ਹੈ। ਕੀ ਇਹਨਾਂ ਲੋਕਾਂ ਕੋਲ ਇਹ ਸਰਕਾਰੀ ਅਧੀਨ ਨਹੀਂ ਆਉਂਦੇ?
ਯਾਰ?
ਸਰਕਾਰ ਨੂੰ, ਇਹਨਾਂ ਪੰਜਾਬ ਸਰਕਾਰ ਨੂੰ ਪਤਾ ਨਹੀਂ?
ਸਰਕਾਰ ਦੇ, ਸੁਣੋ, ਸਰਕਾਰ ਦੇ ਅਧੀਨ ਆਉਂਦੇ ਆ, ਪਰ ਜਿਹੜੇ ਲੋਕਲ ਜਿਹੜੇ ਮਿਨੋਰਟੀ ਆ, ਜਿਹੜੀ ਲੋਕਲ ਰਹਿਣ ਵਾਲੇ ਲੋਕ ਨੇ ਜਾਂ ਲੋਕਲ ਐਮਐਲਏਜ਼ ਨੇ ਜਾਂ ਲੋਕਲ ਕਾਉਂਸਲਰਸ ਨੇ, ਇਹ ਕੰਮ ਉਹਨਾਂ ਦਾ ਨੇ।
ਜੀ। ਜੀ। ਜੀ।
ਜਦੋਂ ਤੁਸੀਂ ਆਧਾਰ ਕਾਰਡ ਬਣਾਉਂਦੇ ਹੋ, ਤੁਹਾਨੂੰ ਆਇਡੈਂਟੀ ਪ੍ਰੂਫ ਲੱਗਦਾ, ਦਸਵੀਂ ਸਰਟੀਫਿਕੇਟ ਲੱਗਦਾ, ਬਾਰ੍ਹਵੀਂ ਸਰਟੀਫਿਕੇਟ ਲੱਗਦਾ, ਮਦਰ ਫਾਦਰ ਆਧਾਰ ਕਾਰਡ ਲੱਗਦਾ। ਉਹਨਾਂ ਦਾ ਆਧਾਰ ਕਿੱਦਾਂ ਮੰਨ ਰਹੇ ਨੇ?
ਜੀ।
ਕੋਈ ਨਾ ਕੋਈ ਤਾਂ ਪੋਲੀਟੀਕਲ ਜਾਂ ਕੋਈ ਦੇਸ਼ ਧਰੋਹੀ ਤਾਕਤ ਉਹਨਾਂ ਨੂੰ ਸਪੋਰਟ ਕਰ ਰਹੀ ਹੈ ਅੰਦਰ ਖਾਤੇ।
ਜੀ, ਬਿਲਕੁਲ, ਇੱਦਾਂ ਦਾ ਕੰਮ ਹੋ ਨਹੀਂ ਸਕਦਾ, ਬਿਲਕੁਲ।
ਜਾਂਚ ਜਾਂਚ ਕਰੋ ਨਾ। ਅੱਜ ਪੰਜਾਬ ਦੇ ਵਿੱਚ ਤੁਸੀਂ ਦੇਖੋ ਕਿੰਨੇ ਘੁਸਪੈਠੀਏ ਬੰਗਲਾਦੇਸ਼ੀ ਹੋਣਗੇ ਪੰਜਾਬ 'ਚ।
ਹੂੰ।
ਸੋਚਿਆ ਕਦੇ ਕਿਸੇ ਨੇ? ਪੰਜਾਬ ਦੇ ਲੋਕਾਂ ਨੇ ਸੋਚਿਆ ਕਦੇ ਕਿੰਨੇ ਘੁਸਪੈਠੀਏ ਬੰਗਲਾਦੇਸ਼ੀ ਪੰਜਾਬ 'ਚ ਹੋਣਗੇ?
ਜੀ।
ਕਦੇ ਇਸ ਚੀਜ਼ ਦਾ ਫਿਲਟਰ ਕਰਨ ਦੀ ਕੋਸ਼ਿਸ਼ ਕੀਤੀ ਆਪਾਂ?
ਹੂੰ।
ਇਹ ਆਪਾਂ ਨੂੰ ਲੋੜ ਹੈ, ਪ੍ਰਸ਼ਾਸਨ ਨੂੰ ਵੀ ਲੋੜ ਹੈ, ਸਰਕਾਰ ਨੂੰ ਵੀ ਲੋੜ ਹੈ ਵੀ ਉਹਨਾਂ ਦਾ ਫਿਲਟਰ, ਕਿਉਂਕਿ ਦੇਸ਼ ਧਰੋਹੀ ਦਾ ਕੋਈ ਧਰਮ ਨਹੀਂ, ਕੋਈ ਮਜ਼ਹਬ ਨਹੀਂ, ਉਹਨੂੰ ਕੋਈ ਲੈਣ ਦੇਣ ਨਹੀਂ।
ਹੂੰ।
ਅੱਜ ਜਿਹਦਾ ਜੈਪੁਰ ਦੇ ਵਿੱਚ ਬੰਦੇ ਫੜੇ ਗਏ ਦੋ ਆਈਐਸਆਈ ਸਲੀਪਰ ਸੈੱਲ ਫੜ ਗਏ, ਪੰਜਾਬ 'ਚ ਕਿੰਨੇ ਹੋਣਗੇ?
ਜੀ। ਹੂੰ। ਇਹ ਜਾਂਚ ਦਾ ਵਿਸ਼ਾ ਹੈ ਜੀ।
ਇਹ ਬਹੁਤ ਵੱਡਾ ਜਾਂਚ ਦਾ ਵਿਸ਼ਾ ਹੈ, ਜਾਂਚ ਕਰਨੀ ਚਾਹੀਦੀ।
ਜੀ।
ਮੈਂ ਤਾਂ ਕਹਿੰਦਾ, ਕਿਉਂ ਨਹੀਂ ਕਰਦੇ ਆਪਾਂ ਲੋਕ?
ਜੀ। ਹੂੰ।
ਔਰ ਜਿਹੜਾ ਸੈਕੂਲਰਿਜ਼ਮ ਦਾ ਕੀੜਾ ਆਪਣੇ ਦਿਮਾਗ 'ਚੋਂ ਕੱਢਣਾ ਸ਼ੁਰੂ ਕਰ ਦਿਓ।
ਹੂੰ।
ਕੋਈ ਸੈਕੂਲਰਿਜ਼ਮ ਨਹੀਂ ਹੈ। ਜਿੱਥੇ ਤੁਸੀਂ ਤੁਹਾਡੀ ਆਬਾਦੀ ਵੱਧ ਹੈ, ਤੁਸੀਂ ਉੱਥੇ ਭਾਈ ਹੋ, ਜਿੱਥੇ ਤੁਹਾਡੀ ਆਬਾਦੀ ਘੱਟ ਹੈ, ਤੁਸੀਂ ਉੱਥੇ ਚਾਰਾ ਹੋ।
ਹੂੰ। ਬਿਲਕੁਲ।
ਇਹ ਰਿਐਲਿਟੀ ਹੈ।
ਜੀ।
ਮੈਂ ਕਿੰਨੀਆਂ ਘਟਨਾਵਾਂ ਤੁਹਾਨੂੰ ਗਿਣਾ ਸਕਦਾ ਹਾਂ ਦੇਸ਼ ਦੇ ਅੰਦਰ ਵੀ ਤੁਹਾਡੇ ਨਾਲ ਹਿੰਦੂ ਪਰਿਵਾਰਾਂ ਨਾਲ ਕਿੱਥੇ ਕਿੱਥੇ ਵਿਤਕਰਾ ਹੋਇਆ ਵਾ, ਕਿੱਥੇ ਕਿੱਥੇ ਹਿੰਦੂ ਪਰਿਵਾਰ ਅੰਦਰ ਸੰਘਾਰ ਹੋਇਆ, ਹਿੰਦੂ ਪਰਿਵਾਰ ਖਤਮ ਹੋਏ ਨੇ। ਤੇ ਸਾਡੀ ਸੁਣਨ ਵਾਲਾ ਕਿਹੜਾ ਵਾ, ਦੱਸੋ?
ਹੂੰ। ਜੀ।
ਹਰ ਇੱਕ ਕਮਿਊਨਿਟੀ ਦੀ ਸੁਣੀ ਜਾਂਦੀ, ਸਾਡੇ ਕੋਲ ਸੁਣਦਾ?
ਪੰਜਾਬ ਸਰਕਾਰ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ,
ਭਗਵੰਤ ਮਾਨ ਦੀ ਕਾਰਵਾਈ ਕਿਹੋ ਜਿਹੀ ਚੱਲ ਰਹੀ ਇਸ?
ਭਗਵੰਤ ਮਾਨ ਐਕਚੁਅਲੀ ਕੰਮ ਬੰਦਾ ਵਧੀਆ, ਬਹੁਤ ਨਾਈਸ ਨੇ, ਕੰਮ ਕਰਨਾ ਚਾਹੁੰਦੇ ਨੇ, ਪਰ ਜਿਹੜੀ ਦਿੱਲੀੋਂ ਟੀਮ ਬੈਠੀ ਹੈ, ਉਹ ਕੰਮ ਨਹੀਂ ਕਰਨ ਦੇ ਰਹੀ।
ਜੀ। ਜੀ।
ਠੀਕ ਹੈ ਨਾ? ਦੇਖੋ, ਸਾਡਾ ਪੰਜਾਬੀਆਂ ਦਾ ਜਿਹੜਾ ਖੂਨ ਹੈ ਨਾ, ਉਹ ਬੜਾ ਉਬਾਲਾ ਖੂਨ ਹੈ। ਇਹ ਖਾਸੀਅਤ ਹੈ ਪੰਜਾਬ ਦੀ, ਇੱਥੇ ਮਿੱਟੀ ਦੇ ਵਿੱਚ, ਹਵਾ 'ਚ ਇਹੋ ਜਿਹੀ ਇੱਕ ਸ਼ਕਤੀ ਹੈ ਵੀ ਤੁਹਾਡਾ ਖੂਨ ਬੀਪੀ ਵਧੇ ਰਹਿੰਦਾ।
ਹੂੰ। ਹੂੰ।
ਪੰਜਾਬ ਦੀ ਖਾਸੀਅਤ ਹੈ ਇਹ। ਭਗਵੰਤ ਮਾਨ ਸਾਹਿਬ ਕੰਮ ਕਰਨਾ ਚਾਹੁੰਦੇ ਨੇ, ਪਰ ਕਿੱਥੇ ਨਾ ਕਿੱਥੇ ਦਿੱਲੀ ਜਿਹੜੀ ਕਮਿਊਨਿਟੀ ਆ ਕੇ ਸਿਰ ਤੇ ਬੈਠ ਗਈ ਨਾ, ਉਹਨੇ ਕਿੱਥੇ ਨਾ ਕਿੱਥੇ ਹੱਥ ਕੰਟਰੋਲ ਕਰ ਲਏ, ਹੱਥ ਬੰਨ੍ਹਤੇ।
ਹੂੰ। ਜੀ। ਹੂੰ।
ਔਰ ਜਿਹੜਾ ਦਿੱਲੀ ਕਮਿਊਨਿਟੀ ਹੈ, ਉਹ ਸਿਰਫ ਵੋਟ ਬੈਂਕ ਵੱਲ ਚੱਲਦੀ ਹੈ ਵੀ ਸਾਨੂੰ ਵੋਟ ਤੋਂ ਮਤਲਬ ਹੈ, ਕਿਹਦਾ ਕੌਣ ਦੇ ਰਿਹਾ, ਕਿਹਨੂੰ ਕਿਵੇਂ ਦੇ ਰਿਹਾ, ਕੁਝ ਨਹੀਂ ਪਤਾ ਨਾ ਅਸੀਂ ਲੈਣਾ ਦਾ, ਸਿਰਫ ਵੋਟ ਤੋਂ ਮਤਲਬ ਹੈ।
ਜੀ। ਹੂੰ।
ਔਰ ਵੋਟ ਪਿੱਛੇ ਦਿੱਲੀ ਜਿਹੜੀ ਦਿੱਲੀੋਂ ਜਿਹੜੇ ਲੋਕ ਆਏ ਬੈਠੇ ਨੇ, ਕੁਝ ਵੀ ਕਰ ਸਕਦੇ ਨੇ।
ਹੂੰ।
ਭਗਵੰਤ ਮਾਨ ਸਾਹਿਬ ਕੰਮ ਕਰਨਾ ਚਾਹੁੰਦੇ ਨੇ, ਪਰ ਉਹਨਾਂ ਨੂੰ ਨਕੇਲ ਕਿਤੇ ਨਾ ਕਿਤੇ ਕਸੀ ਜਾ ਰਹੀ ਹੈ।
ਇੱਕ ਤੁਹਾਡੇ ਅਮਿਤ ਅਰੋੜਾ ਵੀਡੀਓ ਕਾਫੀ ਪਾਉਂਦੇ ਨੇ ਵੀ ਮੇਰੇ ਕਿੱਟ ਲਾ ਕੇ ਭੇਜੋ, ਮੈਂ ਪਾਕਿਸਤਾਨ ਉਡਾ ਦਾਂਗਾ। ਇਹਨਾਂ ਦੇ ਬਿਆਨ ਨੂੰ ਕਿਵੇਂ ਦੇਖਦੇ ਹੋ ਤੁਸੀਂ? ਇਹ ਇਹੋ ਜਿਹੇ ਸੋਸ਼ਲ ਮੀਡੀਆ ਤੇ ਬਿਆਨ ਦੇਣੇ ਚਾਹੀਦੇ ਨੇ?
ਦੇਖੋ, ਬਾਲਾ ਸਾਹਿਬ ਠਾਕਰੇ ਦਾ ਇੱਕ ਬਿਆਨ ਸੀ, "I am a mad mad Hindu."
ਜੀ। ਹੂੰ ਹੂੰ
ਮੈਂ ਇੱਕ ਪਾਗਲ ਹਿੰਦੂ ਹਾਂ। ਤਾਂ ਅਸੀਂ ਹੈਗੇ ਆ।
ਜੀ।
ਅਸੀਂ ਜਦੋਂ ਸ਼ਿਵ ਸੈਨਾ 'ਚ ਭਰਤੀ ਹੁੰਦੇ ਆ ਤਾਂ ਅਸੀਂ ਆਪਣੇ ਮਾਈਂਡ ਨੂੰ ਇੱਕ ਇੱਕ ਲੈਵਲ ਤੱਕ ਬੰਨ੍ਹ ਲੈਂਦੇ ਆ ਵੀ ਸਾਨੂੰ ਕਿਸੇ ਟਾਈਮ ਵੀ ਦੇਸ਼ ਦੇ ਲਈ ਲੜਨਾ ਪੈਣਾ, ਸਾਨੂੰ ਕਿਸੇ ਟਾਈਮ ਵੀ ਆਪਣੀ ਸ਼ਹਾਦਤ ਦੇਣੀ ਪੈਣੀ ਹੈ, ਅਸੀਂ ਤਿਆਰ ਬੈਠੇ ਹਾਂ।
ਹੂੰ ਜੀ। ਜੀ।
ਇੰਨੀਆਂ ਟਾਰਗੇਟ ਇੰਨੀਆਂ ਟਾਰਗੇਟ ਕਿਲਿੰਗ ਪੰਜਾਬ 'ਚ ਹਿੰਦੂ ਲੀਡਰਾਂ ਦੀ ਹੋਈਆਂ, ਅੱਤਵਾਦ ਤੋਂ ਲੈ ਕੇ ਹਜੇ ਤੱਕ, ਸਾਨੂੰ ਪਤਾ ਵਾ।
ਹੂੰ ਹੂੰ
ਮੇਰੇ ਹੁੰਦੇ ਅੱਠ ਨੌ ਕਤਲ ਹਿੰਦੂਆਂ ਦੇ ਹੋ ਗਏ ਪੰਜਾਬ ਦੇ ਵਿੱਚ, ਹਿੰਦੂ ਲੀਡਰਾਂ ਦੇ, ਮੈਂ ਫਿਰ ਵੀ ਸ਼ਿਵ ਸੈਨਾ 'ਚ ਕੰਮ ਕਰ ਰਿਹਾ।
ਹੂੰ ਹੂੰ
ਤਾਂ ਮੇਰੀ ਮੇਰੀ ਮੈਂਟੈਲਿਟੀ ਠੀਕ ਹੈ। ਮੈਂ ਕਿਹਾ ਭਾਈ ਅੱਜ ਮਰਨਾ ਹੈ, ਕੱਲ੍ਹ ਮਰਨਾ ਹੈ, ਮਰਾਂਗੇ ਤੇ ਧਰਮ ਲਈ ਮਰਾਂਗੇ।
ਜੀ। ਹੂੰ
ਤਾਂ ਮੈਂ ਤੁਹਾਡਾ ਵੀ ਉਸੇ ਮਾਈਂਡ ਦਾ ਬੰਦਾ ਵਾ ਵੀ ਜੇ ਮੇਰੇ ਦੇਸ਼ ਨੂੰ ਮੇਰੀ ਲੋੜ ਹੈ ਤਾਂ ਮੈਨੂੰ ਬੰਬ ਲਾ ਕੇ ਭੇਜੋ, ਮੈਂ ਜਾਣ ਨੂੰ ਤਿਆਰ ਹਾਂ।
ਹੂੰ ਪਰ ਟਰੋਲ ਹੋ ਰਹੇ ਨਾ, ਕਿ ਕਹਿ ਰਹੇ ਵੀ ਟਰੋਲ ਹੋ ਰਹੇ, ਕਮੈਂਟ ਦੇਖਣ ਵਾਲੇ ਹੁੰਦੇ ਥੱਲੇ।
ਦੇਖੋ, ਟਰੋਲ ਤਾਂ ਤੁਸੀਂ ਲੋਕਾਂ ਨੂੰ ਰੱਬ ਨੂੰ ਕਰਤਾ, ਜਿਹਨੇ ਦੁਨੀਆ ਬਣਾਈ ਹੈ, ਜਿਹਨੇ ਸੰਸਾਰ ਸਾਜਿਆ।
ਜੀ। ਹੂੰ
ਟਰੋਲ ਦਾ ਕੋਈ ਥੋੜੀ ਟਰੋਲ ਜਿਹੜੇ ਮਰਜ਼ੀ ਤੁਸੀਂ ਮੈਨੂੰ ਕਰ ਸਕਦੇ ਹੋ, ਮੈਂ ਤੁਹਾਨੂੰ ਕਰ ਸਕਦਾ।
ਜੀ।
ਟਰੋਲ ਦਾ ਮਤਲਬ ਤੁਸੀਂ ਕਿਸੇ ਆਇਡੈਂਟੀਫਾਈ ਥੋੜੀ ਕਰ ਲਓਗੇ ਵੀ ਆ ਜਾਂ ਤੁਸੀਂ ਇਹਨੂੰ ਪ੍ਰਮਾਣ ਪੱਤਰ ਦੇਤਾ ਵੀ ਬੰਦਾ ਬੇਵਕੂਫ ਹੈ ਜਾਂ ਇਹ ਬੰਦਾ ਨੈਗੇਟਿਵ ਹੈ।
ਹੂੰ ਜੀ।
ਉਹ ਤੁਹਾਡੀ ਸੋਚ ਹੈ। ਹੁਣ ਕਈ ਲੋਕ ਮਹਾਤਮਾ ਗਾਂਧੀ ਨੂੰ ਮੰਨਦੇ ਹੋਣਗੇ, ਮੈਂ ਨੱਥੂ ਰਾਮ ਗੋਡਸੇ ਨੂੰ ਮੰਨਦਾ।
ਹੂੰ
ਕਈ ਲੋਕ ਮਹਾਤਮਾ ਗਾਂਧੀ ਨੂੰ ਹੱਥ ਜੋੜਦੇ ਹੋਣੇ, ਮੈਂ ਨਾਥੂ ਰਾਮ ਗੋਡਸੇ ਨੂੰ ਜੋੜਦਾ ਵਾਂ।
ਜੀ।
ਮੇਰੀ ਆਪਣੀ ਸੋਚ ਹੈ, ਮੇਰੀ ਆਪਣੀ ਭਾਵਨਾ ਵਾ ਕਿ ਮੈਂ ਮੇਰੇ ਲਈ ਕਈਆਂ ਲਈ ਮਹਾਤਮਾ ਗਾਂਧੀ ਹੀਰੋ ਹੋਊਗਾ, ਮੇਰੇ ਲਈ ਮੇਰਾ ਹੀਰੋ ਨਾਥੂ ਰਾਮ ਗੋਡਸੇ ਹੈ, ਮੇਰੇ ਲਈ ਮੇਰਾ ਹੀਰੋ ਸੁਭਾਸ਼ ਚੰਦਰ ਬੋਸ ਹੈ, ਮੇਰੇ ਲਈ ਮੇਰਾ ਹੀਰੋ ਭਗਤ ਸਿੰਘ ਹੈ, ਚੰਦਰ ਸ਼ੇਖਰ ਆਜ਼ਾਦ ਹੈ, ਰਾਜਗੁਰੂ ਹੈ, ਮੇਰੇ ਲਈ ਮੇਰੇ ਹੀਰੋ ਹੈ।
ਹੂੰ ਹੂੰ
ਕਈਆਂ ਲਈ ਹੀਰੋ ਹੋਊਗਾ ਪੰਡਿਤ ਜਵਾਹਰ ਲਾਲ ਨਹਿਰੂ, ਇੰਦਰਾ ਗਾਂਧੀ, ਪਰ ਮੇਰੇ ਲਈ ਮੇਰੇ ਜਿਹੜੇ ਰਿਐਲਿਟੀ ਹੀਰੋ ਹੈ ਉਹ ਇਹ ਨੇ।
ਹੂੰ ਹੂੰ ਜੀ। ਸ਼ਿਵ ਸੈਨਾ ਦੇ ਆਧਾਰ ਤੇ ਤੁਸੀਂ ਜਿੱਦਾਂ ਆਪਣਾ ਕਹਿ ਰਹੇ ਹੋ ਵੀ ਤੁਸੀਂ ਹੀਰੋ ਦੇ ਹਿਸਾਬ ਦੇ ਨਾਲ ਗੱਲ ਕਰ ਰਹੇ ਹੋ, ਜਿੱਦਾਂ ਮੰਨ ਲਓ ਤੁਹਾਨੂੰ ਕੋਈ ਫੋਲੋ ਕਰਦਾ ਹੈ, ਜਿੱਦਾਂ ਮੰਨ ਲਓ ਸ਼ਿਵ ਸੈਨਾ ਅ- ਅਮਿਤ ਅਰੋੜਾ ਨੂੰ ਕੋਈ ਫੋਲੋ ਕਰਦਾ ਹੈ, ਉਹ ਐਜ਼ ਆ ਜੇ ਉਹਨੂੰ ਆਪਣਾ ਆਈਕਨ ਵੀ ਮੰਨ ਲਵੇ, ਇਹੋ ਜਿਹਾ ਬਿਆਨ ਸੁਣ ਕੇ ਉਹਦੀ ਮੈਂਟੈਲਿਟੀ ਉਧਰ ਦੀ ਨਹੀਂ ਹੋਊਗੀ ਵੀ ਮੈਂ ਵੀ ਕਿੱਟ ਬੰਨ੍ਹ ਕੇ ਜਾਵਾਂ?
ਹੂੰ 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 ਭਾਈ ਸਾਹਿਬ, ਜੇ ਤੁਸੀਂ ਇਹ ਗੱਲ ਹਿੰਦੂਆਂ ਨੂੰ ਕਹਿੰਦੇ ਹੋ, ਇਹੀ ਤਾਂ ਤੁਸੀਂ ਇਹੀ ਤਾਂ ਤੁਸੀਂ ਪ੍ਰੋਬਲਮ ਸਮਝਦੇ ਨਹੀਂ ਵੀ ਸਾਡੇ ਲੋਕਾਂ 'ਚ ਹੀ ਇਹ ਸਵਾਲ ਕਿਉਂ ਉੱਠਦਾ, ਦੂਸਰੇ ਸਮੁਦਾਇ 'ਚ ਕਿਉਂ ਨਹੀਂ ਉੱਠਦਾ?
ਜੀ। ਉਹੀ ਗੱਲ ਨਾ, ਆਪਣੇ ਹੀ ਲੋਕ ਇਹ ਸਵਾਲ ਉਠਾਉਂਦੇ ਨੇ।
ਮੈਂ ਉਹੀ ਦੱਸਦਾ ਨਾ ਵੀ ਆਪਣੇ ਲੋਕਾਂ 'ਚ ਇਹ ਸਵਾਲ ਕਿਉਂ ਉੱਠਦਾ ਹੈ ਵੀ ਯਾਰ ਮੈਂਟੈਲਿਟੀ ਹੋ ਜੂਗੀ, ਯਾਰ ਅਸੀਂ ਉਹ ਥੋੜੀ ਕਰ ਲਾਂਗੇ, ਜਾਂ ਅਸੀਂ ਭਗਵੇ ਅੱਤਵਾਦੀ ਥੋੜੀ ਬਣ ਜਾਂਗੇ, ਜਾਂ ਸਾਡਾ ਸਮੁਦਾਇ ਬੜਾ ਸ਼ਾਂਤਪੁਰੀ ਸਮੁਦਾਇ ਹੈ।
ਹਾਂਜੀ। ਜੀ। ਹੂੰ
ਉਹ ਸ਼ਾਂਤਪੁਰੀ ਰਹਿ ਰਹਿ ਕੇ ਤਾਂ ਅਸੀਂ ਇੰਨੇ ਘਾਟੇ ਕਰਾ ਲਏ, ਸ਼ਾਂਤਪ੍ਰਿय ਰਹਿ ਰਹਿ ਕੇ ਅਸੀਂ ਆਪਣੇ ਹਿੰਦੂਆਂ ਦਾ ਕਤਲੇਆਮ ਕਰਾ ਲਿਆ, ਪੰਜਾਬ ਦੀ ਵੰਡ ਕਰਾ ਲਈ, ਗੋਧਰਾ ਕਾਂਡ ਕਰਾ ਲਿਆ, ਜੰਮੂ ਕਸ਼ਮੀਰ ਪੰਡਤਾਂ ਦਾ ਕੰਮ, ਪੰਡਤ ਮਰਵਾ ਲਏ ਜੰਮੂ ਕਸ਼ਮੀਰ ਦੇ ਕਸ਼ਮੀਰੀ ਫਾਈਲਸ ਦੇ ਵਿੱਚ, ਉਸ ਤੋਂ ਪੰਜਾਬ 'ਚ ਹਿੰਦੂ ਮਰਵਾ ਲਏ।
ਹੂੰ ਹੂੰ ਹੂੰ
ਕਿੱਥੇ ਕਿੱਥੇ ਤੁਸੀਂ ਮਰਵਾਓਗੇ ਯਾਰ?
ਹੂੰ
ਸ਼ਾਂਤ ਦਾ ਝੰਡਾ, ਚਿੱਟਾ ਝੰਡਾ ਚੱਕ ਕੇ ਕਿੱਥੇ ਤੁਸੀਂ ਐਂ ਚਲੀ ਜਾਓਗੇ? ਜਿਸ ਦਿਨ ਹੀ ਇਕੱਲੇ ਇਕੱਲੇ ਹਿੰਦੂ ਨੇ ਭਗਵਾ ਝੰਡਾ ਚੱਕ ਲਿਆ, ਮੈਂ ਕਹਿੰਦਾ ਦੇਸ਼ ਕੀ ਦੇਸ਼ ਤੋਂ ਬਾਹਰ ਵੀ ਇੱਕ ਵੀ ਹਿੰਦੂ ਦਾ ਕਤਲ ਨਹੀਂ ਹੋਊਗਾ।
ਜੀ।
ਤੁਸੀਂ ਆਪਣੇ ਬੱਚਿਆਂ ਨੂੰ ਦਲੇਰ ਬਣਾਓ।
ਹੂੰ
ਤੁਸੀਂ ਆਪਣੇ ਬੱਚਿਆਂ ਨੂੰ ਐ ਨਾ ਕਰੋ ਨਾ ਪੁੱਤ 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 ਤੇ ਪੁੱਤ ਦਾ ਵੰਸ਼ ਵਧੂਗਾ ਤਾਂ ਹੀ ਪੁੱਤ ਰਹੂਗਾ।
ਹੂੰ ਬਿਲਕੁਲ।
ਜੇ ਤੁਹਾਡਾ ਖਾਨਦਾਨ ਦਾ ਵੰਸ਼ ਨਹੀਂ ਵਧਿਆ ਤੁਸੀਂ ਕੀ ਕਰੋਗੇ? ਜੇ ਤੁਹਾਡਾ ਪਰਿਵਾਰ ਮਾਂ ਪਿਓ ਪਹਿਲਾਂ ਹੀ ਮਾਰ ਦਿੱਤੇ ਗਏ, ਤੁਹਾਡਾ ਬੱਚਾ ਪਹਿਲਾਂ ਹੀ ਮਾਰ, ਤੁਹਾਡਾ ਵੰਸ਼ ਖਤਮ ਹੋ ਗਿਆ, ਤੁਸੀਂ ਕੀ ਕਰੋਗੇ?
ਹੂੰ ਪਰ ਆਪਸੀ ਮਤਭੇਦ ਜਿੱਦਾਂ ਵਿੱਚ ਬਣ ਜਾਂਦੇ ਨੇ, ਜਿੱਦਾਂ ਪਿਛਲੇ ਜੇ ਆ ਕੇ ਰੌਲਾ ਪਿਆ ਸੀ, ਬੰਟੀ ਬਾਬੇ ਨੂੰ ਲੈ ਕੇ ਰੌਲਾ ਪਿਆ ਸੀ, ਸਨਾਤਨੀ ਧਰਮ ਨੂੰ ਲੈ ਕੇ ਰੌਲਾ ਪੈ ਗਿਆ, ਫਿਰ ਉਹਨਾਂ ਨੇ ਆਪਣਾ ਭਗਵਾ ਚੇਂਜ ਕਰ ਲਿਆ, ਉਸ ਚੀਜ਼ ਨੂੰ ਲੈ ਕੇ ਰੌਲਾ ਪੈ ਗਿਆ।
ਹੂੰ ਦੇਖੋ, ਇਹ ਤਾਂ ਇਹ ਤਾਂ ਦੇਖੋ ਬੰਟੀ ਦਾ ਬਹੁਤ ਛੋਟਾ ਜਿਹਾ ਇੱਕ ਮੁੱਦਾ ਸੀਗਾ ਪੰਜਾਬ ਦੇ ਵਿੱਚ, ਲੁਧਿਆਣੇ 'ਚ।
ਇਹ ਚੀਜ਼ ਕਿਉਂ ਬਦਲਦੀ? ਜੀ।
ਬੰਟੀ ਦਾ ਕੋਈ ਵੱਡਾ ਵੱਡਾ ਇਸ਼ੂ ਨਹੀਂ ਸੀਗਾ।
ਹੂੰ।
ਉਹਦੀ ਆਪਣੀ ਡਿਮਾਂਡ ਸੀਗੀਆਂ, ਸਾਡੇ ਲੋਕਾਂ ਦੀ ਆਪਣੀ ਡਿਮਾਂਡ ਸੀਗੀਆਂ।
ਜੀ।
ਅਸੀਂ ਅਸੀਂ ਉੱਤੇ ਕੋਈ ਨਕੇਲ ਨਹੀਂ ਕਸੀ ਵੀ ਤੂੰ ਇਹ ਕੰਮ ਕੰਮ ਨਾ ਕਰ। ਅਸੀਂ ਤੁਹਾਨੂੰ ਸਿੰਪਲ ਕਿਹਾ ਵੀ ਸਾਡੀ ਝਾਕੀਆਂ, ਸਾਡੇ ਦੇਵੀ ਦੇਵਤੇ ਤੇਰੇ ਨਾਲ ਕੋਈ ਰੋਲ ਨਹੀਂਗਾ। ਤੂੰ ਆਪਣੀ ਦੁਕਾਨਦਾਰੀ ਕਰਨੀ ਹੈ ਕਰ, ਤੂੰ ਦੁਕਾਨ ਚਲਾਣੀ ਹੈ ਚਲਾ, ਸਾਨੂੰ ਕੋਈ ਇਤਰਾਜ਼ ਨਹੀਂ।
ਹੂੰ।
ਤੂੰ ਡਫਲੀ ਨਾਲ ਚਲਾ, ਤੂੰ ਢੋਲ ਨਗਾੜੇ ਨਾਲ ਚਲਾ, ਤੂੰ ਊਂਠਾਂ ਨਾਲ ਚਲਾ, ਸਾਨੂੰ ਕੋਈ ਦਿੱਕਤ ਨਹੀਂ।
ਹੂੰ। ਹੂੰ ਹੂੰ।
ਅਸੀਂ ਤਾਂ ਕਿਹਾ ਵੀ ਸਾਡੇ ਸਮਾਜ ਦਾ ਤੂੰ ਕੋਈ ਵਰਤੋਂ ਆਪਣੇ ਫਾਇਦੇ ਵਾਸਤੇ ਸਾਡੇ ਸਮਾਜ ਦਾ, ਸਾਡੇ ਧਰਮ ਦਾ ਵਰਤੋਂ ਨਹੀਂ ਕਰੇਗਾ, ਬਸ ਸਿੰਪਲ ਜੀ।
ਹੂੰ। ਨਹੀਂ, ਜਿੱਦਾਂ ਪਹਿਲਾਂ ਪਿੱਛੇ ਉਹਨਾਂ ਨੇ ਜਿਹੜਾ ਹੁਣ ਚੇਂਜ ਕੀਤਾ, ਬਾਬਾ ਲੱਖ ਦਾਤਾ ਜੀ ਦੇ ਵੱਲ ਹੋ ਗਏ ਉਹ, ਜਿੱਦਾਂ ਪਹਿਲਾਂ ਐਨ ਸਨਾਤਨੀ ਧਰਮ ਨੂੰ ਕਰਦੇ ਸੀ, ਉਹ ਪ੍ਰਮੋਟ ਕਰਦੇ ਸੀਗੇ, ਇਹ ਚੀਜ਼ ਉਹਨਾਂ ਨੇ ਕਾਹਤੋਂ ਬਦਲੀ?
ਦੇਖੋ ਜੀ, ਮੈਂ ਦੱਸਦਾ ਸਭ,
ਇਹ ਚੀਜ਼ ਕੀ ਲੱਗਿਆ ਉਹਨਾਂ ਨੂੰ ਵਿੱਚ?
ਹਰ ਇੱਕ ਧਰਮ ਦੀ ਅਸੀਂ ਲੋਕ ਇੱਜ਼ਤ ਕਰਦੇ ਹਾਂ, ਕਰਦੇ ਸੀ, ਕਰਦੇ ਹਾਂ, ਕਰਦੇ ਰਵਾਂਗੇ, ਤਦ ਤੱਕ ਸਿਰਫ ਜਬ ਤੱਕ ਕਿ ਉਹ ਉਹ ਧਰਮ ਸਾਡੇ ਧਰਮ ਤੇ ਅਟੈਕ ਨਾ ਕਰੇ।
ਜੀ। ਜੀ। ਜੀ।
ਚਾਹੇ ਉਹ ਕੋਈ ਵੀ ਸਮੁਦਾਇ ਆ, ਸਾਡੇ ਧਾਰਮਿਕ ਚਿੰਨ੍ਹ ਤੇ ਅਟੈਕ ਨਾ ਕਰੇ, ਅਸੀਂ ਸਭ ਦੀ ਇੱਜ਼ਤ ਕਰਦੇ ਹਾਂ।
ਹੂੰ। ਹੂੰ।
ਸਾਡੇ ਗ੍ਰੰਥਾਂ ਤੇ ਅਟੈਕ ਨਾ ਕਰੇ, ਅਸੀਂ ਸਭ ਦੀ ਇੱਜ਼ਤ ਕਰਦੇ ਹਾਂ।
ਜੀ।
ਜਦੋਂ ਸਾਡੇ ਤੇ ਕੋਈ ਚੜ੍ਹ ਕੇ ਆਊਗਾ, ਫਿਰ ਅਸੀਂ ਇੱਜ਼ਤ ਨਾ ਇਕੱਠੀ ਕਰਕੇ ਝੋਲੇ 'ਚ ਪਾ ਲੈਂਦੇ ਹੁੰਦੇ ਹਾਂ ਤੇ ਤੂੰ ਵੀ ਆ ਜਾ, ਅਸੀਂ ਦੇਖ ਲੈਂਦੇ ਹਾਂ, ਠੀਕ ਹੈ।
ਹੂੰ। ਹੂੰ। ਜੀ।
ਔਰ ਜਿਹੜਾ ਬੰਦਾ ਇੱਕ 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 ਰੱਬ ਦਾ ਨਹੀਂ ਹੋ ਸਕਿਆ, ਅੱਜ ਮੈਂ ਮਹਾਦੇਵ ਦਾ ਪੁਜਾਰੀ ਹਾਂ, ਮੈਂ ਮਹਾਕਾਲ ਦਾ ਪੁਜਾਰੀ ਹਾਂ, ਮੈਂ ਮਰਦੇ ਦਮ ਤੱਕ ਉਹਨਾਂ ਦੇ ਪੁਜਾਰੀ ਰਹੂੰਗਾ।
ਹੂੰ। ਹੂੰ।
ਇਹ ਨਹੀਂ ਕਿ ਮੈਨੂੰ ਪ੍ਰੋਫਿਟ ਚਾਰ ਦਾਣੇ ਵੱਧ ਮਿਲਣ ਲੱਗ ਗਏ ਤੇ ਮੈਂ ਪਲਟ ਜਾਊਂਗਾ, ਸਮਝਦੇ ਹੋ?
ਜੀ।
ਇਹ ਤਾਂ ਪਲਟ ਗਿਆ ਸੀ, ਇਹ ਤਾਂ ਪੀਰਾਂ ਲਾਈਨ ਛੱਡ ਕੇ ਉਧਰ ਚਲਾ ਗਿਆ, ਉਧਰੋਂ ਫੰਡਿੰਗ ਸਿਸਟਮ ਬੰਦ ਹੋ ਗਿਆ, ਨਹੀਂ ਦਾਣਾ ਪਾਣੀ ਮਿਲਿਆ, ਫਿਰ ਵਾਪਸ ਆ ਗਿਆ।
ਹੂੰ। ਹੂੰ।
ਤਾਂ ਇਹੋ ਜਿਹੇ ਬੰਦੇ ਕਿਰਦਾਰ ਤੁਸੀਂ ਆਪ ਜਜਮੈਂਟ ਕਰ ਲਓ। ਮੈਂ ਜ਼ਿਆਦਾ ਇਸ ਬਾਰੇ ਗੱਲ ਵੀ ਨਹੀਂ ਕਰਨਾ ਚਾਹੁੰਦਾ ਵੀ ਬੰਦਾ ਕੀ ਹੈ। ਸਾਡਾ ਛੋਟਾ ਹੀ ਲੜਾਈ ਸੀ ਉਹਦੇ ਨਾਲ, ਛੋਟਾ ਜਿਹਾ ਉਹ ਬੰਦਾ ਵਾ, ਐਡਾ ਕੋਈ ਹਾਈ ਉਹ ਹੈਵੀ ਲੈਵਲ ਦਾ ਵੀ ਹੈ ਨਹੀਂ, ਛੋਟਾ ਜਿਹਾ ਬੰਦਾ ਵਾ, ਛੋਟੀ ਲੜਾਈ ਸੀਗੀ ਵੀ ਤੂੰ ਇਹ ਕੰਮ ਨਾ ਕਰ।
ਜੀ। ਪਰ ਇਲਜ਼ਾਮ ਬੜੇ ਚੱਕੇ ਉਹਨਾਂ ਨੇ, ਕਹਿੰਦੇ ਜੀ ਖਾਨ ਕੋਲੋਂ ਪੈਸੇ ਇੱਦਾਂ ਲਏ ਆ, ਕਿਸੇ ਇਮੀਗ੍ਰੇਸ਼ਨ ਵਾਲੇ ਕੋਲ ਪੈਸੇ ਲਏ ਆ, ਇਹ 'ਚ।
ਦੇਖੋ, ਇਹ ਤੁਹਾਨੂੰ ਮੈਂ ਦੱਸਦਾ ਭਾਜੀ, ਇਲਜ਼ਾਮ ਦਾ ਲੋਕੀ ਲੋਕੀ ਰੱਬ ਤੇ ਵੀ ਲਾ ਗਏ ਕਿ ਮੈਨੂੰ ਸ਼ਾਹੂਕਾਰ ਨਹੀਂ ਬਣਾਇਆ, ਕੋਈ ਕਹਿੰਦਾ ਮੈਨੂੰ ਗਰੀਬ ਬਣਾਤਾ ਜੀ, ਕੋਈ ਕਹਿੰਦਾ ਜੀ ਮੈਨੂੰ ਇੱਦਾਂ ਕਰ ਲਿਆ, ਕੋਈ ਕਹਿੰਦਾ ਮੈਨੂੰ ਅੰਨਾ ਕਰਤਾ ਜੀ।
ਹੂੰ। ਜੀ। ਹੂੰ।
ਇਲਜ਼ਾਮ ਦਾ ਕੀ ਹੈ?
ਹੂੰ।
ਜੀ ਖਾਨ ਦਾ ਪਰਚਾ ਅੱਜ ਵੀ ਔਨ ਰਿਕਾਰਡ ਬੋਲਦਾ ਵਾ, ਠੀਕ ਹੈ ਜੀ।
ਜੀ।
ਔਰ ਜੇ ਜੀ ਖਾਨ ਨੇ ਸਾਡੇ ਕੋਲ ਪੈਸੇ ਲਏ, ਜੀ ਖਾਨ ਇਹਦਾ ਹੀ ਚੇਲਾ ਵਾ, ਇਹਨੇ ਮੰਡਵਲੀ ਕੀਤੀ ਉਹਦੇ ਲਈ ਫੋਨ ਮਾਰ ਕੇ ਵੀ ਛੱਡ ਦੋ, ਉਹਦੇ ਕੋਲ ਪੈਸੇ ਲੈ ਲਓ, ਠੀਕ ਹੈ ਜੀ।
ਹੂੰ। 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 ਜੀ।
ਤਾਂ ਜੀ ਖਾਨ ਜਿਹੜਾ ਕਰਵੇ, ਜੀ ਖਾਨ ਪ੍ਰੈਸ ਸਾਡੇ ਖਿਲਾਫ ਕਿਉਂ ਨਹੀਂ ਕਰਾਉਂਦਾ?
ਹੂੰ।
ਪਰਚਾ ਅੱਜ ਵੀ ਖੜਾ ਜੀ ਖਾਨ ਦੇ ਉੱਤੇ, ਇਮੀਗ੍ਰੇਸ਼ਨ ਦੇ ਪਰਚੇ ਅੱਜ ਵੀ ਖੜੇ ਅੱਠ ਨੰਬਰ ਥਾਣੇ, ਜਾ ਕੇ ਚੈੱਕ ਕਰੋ।
ਜੀ। ਹੂੰ।
ਜਿੰਨੇ ਅਸੀਂ ਮੁੱਦੇ ਚੱਕੇ ਆ, ਸਭ ਦਾ ਰਿਕਾਰਡ ਪਿਆ ਹੋਇਆ ਪੁਲਿਸ ਕੋਲੇ ਵੀ ਉਹਦੇ ਕੀ ਰਿਜ਼ਲਟ ਨਿਕਲਿਆ, ਕੀ ਨਿਕਲਿਆ।
ਜੀ।
ਹੁਣ ਇਹ ਆਪ ਡਫਲੀ ਫ੍ਰੀ ਦੀ ਵਜਾਈ ਜਾਵੇ, ਸਾਨੂੰ ਕੋਈ ਫਰਕ ਥੋੜ੍ਹੀ ਹੈ। ਇਹ ਇੱਕ ਚ ਭੌਂਕਦਾ, ਚਾਰ ਹੋਰ ਭੌਂਕ ਲੈਣ, ਸਾਨੂੰ ਕੀ ਫਰਕ ਹੈ?
ਜੀ।
ਅਸੀਂ ਆਪਣੇ ਧਰਮ ਲਈ ਕੰਮ ਕਰਨਾ ਥੋੜ੍ਹੀ ਛੱਡ ਦਾਂਗੇ।
ਚਲੋ, ਐਜ਼ ਆ ਯੂਥ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਤੁਸੀਂ ਜਾਂਦੇ ਜਾਂਦੇ, ਕੀ ਕਹਿਣਾ ਚਾਹੁੰਦੇ ਹੋ?
ਇੱਕ ਦਿਮਾਗ ਦੇ ਵਿੱਚੋਂ ਸੈਕੂਲਰਿਜ਼ਮ ਦਾ ਕੀੜਾ ਕੱਢ ਦਿਓ।
ਜੀ।
ਤੁਸੀਂ ਚਾਰਾ ਹੋ, ਜਦੋਂ ਮੌਕਾ ਮਿਲਣਾ ਅਗਲੇ ਨੇ ਖਾ ਲੈਣਾ।
ਹੂੰ ਹੂੰ
ਤੁਸੀਂ ਸ਼ਿਕਾਰੀ ਬਣੋ, ਚਾਰਾ ਨਾ ਬਣੋ।
ਜੀ ਹੂੰ
ਉਹ ਟਾਈਮ ਲਿਆਓ ਵੀ ਕਿਸੇ ਹਿੰਦੂ ਵੱਲ ਕੋਈ ਬੰਦਾ ਅੱਖ ਚੱਕ ਕੇ ਨਾ ਵੇਖੇ, ਸਾਡੀ ਧੀਆਂ ਭੈਣਾਂ ਵੱਲ ਅੱਖ ਚੱਕ ਕੇ ਨਾ ਦੇਖੇ, ਸਾਡੇ ਪਰਿਵਾਰ ਵੱਲ ਅੱਖ ਚੱਕ ਕੇ ਨਾ ਦੇਖੇ।
ਜੀ ਜੀ
ਉਹ ਟਾਈਮ ਲਿਆਓ। ਔਰ ਲੋੜ ਹੈ ਇਸ ਟਾਈਮ ਦੇਸ਼ ਨੂੰ ਸੁਭਾਸ਼ ਚੰਦਰ ਬੋਸ ਦੀ, ਲੋੜ ਹੈ ਦੇਸ਼ ਨੂੰ ਚੰਦਰ ਸ਼ੇਖਰ ਆਜ਼ਾਦ ਦੀ, ਲੋੜ ਹੈ ਦੋ ਦੇਸ਼ ਨੂੰ ਭਗਤ ਸਿੰਘ ਦੀ, ਲੋੜ ਹੈ ਦੇਸ਼ ਨੂੰ ਨਾਥੂ ਰਾਮ ਗੋਡਸੇ ਦੀ।
ਜੀ ਜੀ ਜੀ
ਨਾਥੂ ਰਾਮ ਗੋਡਸੇ ਦੀ ਲੋੜ ਤਾਂ ਹੈ ਵੀ ਸਾਡੇ ਦੇਸ਼ 'ਚ ਕਈ ਇਹੋ ਜਿਹੇ ਕਹਿ ਦਈਏ ਵੀ ਕੀੜੇ ਬੈਠੇ ਨੇ ਪਾਕਿਸਤਾਨ ਦੇ ਪਾਲੇ ਹੋਏ, ਜਿਹਨਾਂ ਨੂੰ ਜਵਾਬ ਦੇਣ ਦੀ ਲੋੜ ਹੈ।
ਹੂੰ ਜੀ
ਔਰ ਮੈਂ ਸਾਫ਼ ਦੋ ਲਫ਼ਜ਼ਾਂ 'ਚ ਗੱਲ ਕਰਨੀ ਚਾਹੂੰਗਾ, ਸੈਕੂਲਰਿਜ਼ਮ ਦਾ ਕੀੜਾ ਦਿਮਾਗ 'ਚੋਂ, ਭਾਈਚਾਰਾ ਦਾ ਦਿਮਾਗ 'ਚੋਂ ਕੀੜਾ ਕੱਢੋ, ਆਪਦੀ ਅਸਲੀਅਤ ਦੇਖੋ ਕਿ ਤੁਸੀਂ ਕਿੱਥੇ ਸਟੈਂਡ ਕਰਦੇ ਹੋ, ਤੁਹਾਡੇ ਪੱਲ ਤੁਹਾਡੇ ਪੱਲੇ ਕੀ ਪੈ ਰਿਹਾ ਵਾ, ਤੁਸੀਂ ਕਿੱਦਾਂ ਖੜੇ ਹੋ, ਤੁਹਾਡਾ ਕੀ ਰਿਜ਼ਲਟ ਲੋਕਾਂ ਨੇ ਕੱਢਣਾ ਵਾ।
ਜੀ ਜੀ
ਪਹਿਲਗਾਮ ਤੋਂ ਬਾਅਦ ਹੋਰ ਕੋਈ ਹਮਲਾ ਹਿੰਦੂ ਨਾ ਝੱਲੇ, ਇਹੋ ਜਿਹੇ ਮਾਹੌਲ ਬਣਾਓ, ਇਹੋ ਜਿਹੇ ਸਟੈਂਡ ਲਵੋ ਕਿ ਤੁਹਾਡੇ ਪਰਿਵਾਰਾਂ ਵੱਲ ਕੋਈ ਅੱਖ ਚੱਕ ਕੇ ਨਾ ਵੇਖੇ।
ਜੀ, ਚਲੋ, ਇਹ ਸਨ Bhanu Partap ਜੀ, ਜਿਨ੍ਹਾਂ ਨੇ ਬਹੁਤ ਵਧੀਆ ਸੰਦੇਸ਼ ਦਿੱਤਾ। ਇਸੇ ਤਰ੍ਹਾਂ ਦੀਆਂ ਲੇਟੈਸਟ ਅਪਡੇਟ ਲੈ ਕੇ ਤੁਹਾਡੇ ਮੂਹਰੇ ਹਾਜ਼ਰ ਹੁੰਦੇ ਰਵਾਂਗੇ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ। ਭਾਨੂ ਜੀ, ਬਹੁਤ ਬਹੁਤ ਧੰਨਵਾਦ ਜੀ ਤੁਸੀਂ ਸਮਾਂ ਦਿੱਤਾ।
ਜੈ ਧੰਨਵਾਦ, ਜੈ ਸ਼੍ਰੀ ਰਾਮ ਜੀ।